ਸਤਿ ਸ਼੍ਰੀ ਅਕਾਲ ਜੀ, prime today TV ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ ਸਿੰਘ ਔਰ ਮੇਰੇ ਨਾਲ ਸਟੂਡੀਓ 'ਚ ਹਾਜ਼ਰ ਨੇ ਸਰਦਾਰ ਰਣਜੀਤ ਸਿੰਘ ਘੁੰਮਣ। ਸਵਾਗਤ ਹੈ ਘੁੰਮਣ ਸਾਹਿਬ ਤੁਹਾਡਾ।
ਧੰਨਵਾਦ ਜੀ।
ਸੋ ਅੱਜ ਜਿਹੜੀ ਗੱਲ ਚਰਚਾ ਦਾ ਵਿਸ਼ਾ ਚੱਲ ਰਹੀ ਹੈ, ਸਾਡਾ ਅਹਿਮ ਵਿਸ਼ਾ ਰਹਿਣ ਵਾਲਾ ਹੈ ਜਥੇਦਾਰ ਸਾਹਿਬ ਦੀ ਨਿਯੁਕਤੀਆਂ ਨੂੰ ਲੈ ਕੇ ਤਮਾਮ ਵੱਖ-ਵੱਖ ਥਾਵਾਂ ਤੇ ਤਬਾਦਲਿਆਂ ਦਾ ਜਿਹੜਾ ਜ਼ਿਕਰ ਹੋ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਹਲਚਲ ਚੱਲ ਰਹੀ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਿਸ ਤਰੀਕੇ ਦਾ ਰੋਲ ਅਦਾ ਕਰ ਰਹੇ ਨੇ, ਇਸ ਬਾਬਤ ਅੱਜ ਗੱਲਬਾਤ ਕਰਾਂਗੇ। ਹੋਰ ਵੀ ਵੱਖਰੇ ਵਿਸ਼ੇ ਨੇ, ਉਹਨਾਂ ਬਾਬਤ ਅੱਜ ਤਫਸੀਲ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਗਿ.ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦਾ ਗ੍ਰੰਥੀ ਸਿੰਘ ਲਾਇਆ ਗਿਆ, ਇਸ ਪਿੱਛੇ ਕੀ ਵੱਡੇ ਕਾਰਨ ਨੇ, ਇਹ ਗੱਲਬਾਤ ਕੀਤੀ ਜਾਏਗੀ। ਨਾਲ ਹੀ ਗਿਆਨੀ Raghvirsingh ਹੋਰਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਸੇਵਾਵਾਂ ਰਹਿਣਗੀਆਂ, ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕਾਫੀ ਮਸਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। Sromniakalidal ਬਾਦਲ ਦੀ ਗੱਲਬਾਤ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਤਰੀਕੇ ਨਾਲ ਇੰਟਰਲਿੰਕ ਕਰਕੇ ਅੱਗੇ ਵਾਲੇ ਫੈਸਲੇ ਲੈ ਰਹੇ ਨੇ, ਇਹ ਕਾਫੀ ਚਰਚਾ ਹੈ। ਸੋ ਘੁੰਮਣ ਸਾਹਿਬ, ਜਿਸ ਤਰੀਕੇ ਦੇ ਨਾਲ 2 ਦਸੰਬਰ ਵਾਲਾ ਜਿਹੜਾ ਫੈਸਲਾ ਹੋਇਆ ਸੀ, ਹੁਕਮਨਾਮਾ ਹੋਇਆ ਸੀ, ਉਸ ਤੋਂ ਬਾਅਦ ਕਾਫੀ ਜਿਹੜਾ ਹੈ ਬਦਲ ਹੋਇਆ। Geaniharpreetsingh ਹੋਰਾਂ ਨੇ ਵੱਖਰੇ ਤੌਰ ਤੇ ਆਪਣਾ ਇੱਕ ਦਲ ਬਣਾ ਲਿਆ, ਆਪਣਾ ਇੱਕ ਚੁੱਲ੍ਹਾ ਬਣਾ ਲਿਆ। ਲੇਕਿਨ ਮੌਜੂਦਾ ਸਮੇਂ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਏ ਤਾਂ ਜਿਹੜੀਆਂ ਤਬਦੀਲੀਆਂ ਹੋਈਆਂ ਨੇ ਗਿ.ਸੁਲਤਾਨ ਸਿੰਘ ਹੋਰਾਂ ਦੀਆਂ ਜਾਂ ਫਿਰ ਕਈਆਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤਬਦੀਲੀਆਂ ਕਰਨ ਦੀਆਂ, ਕਿਸ ਤਰੀਕੇ ਦਾ ਸਿਨੈਰੀਓ ਚੱਲ ਰਿਹਾ?
ਇਹ ਸਮੂਹ ਦਰਸ਼ਕ ਜਿਹੜੇ ਆਪਣੇ ਜਾਣਦੇ ਨੇ ਵੀ ਪੰਜਾਬ ਦੇ ਵਿੱਚ 2 ਦਸੰਬਰ ਨੂੰ ਲੈ ਕੇ ਇੱਕ ਵੱਡਾ ਫੈਸਲਾ ਸਿੱਖ ਸਿਆਸੀ ਹਲ ਜਿਹੜੀ ਸਫਾ ਸੀਗੀ ਉਹਨਾਂ 'ਚ ਹੋਇਆ ਸੀਗਾ। ਇਹੀ ਜਥੇਦਾਰ ਗਿਆਨੀ Raghvirsingh ਜੀ ਜਿਹੜੇ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਕਾਇਮ ਮੁਕਾਮ ਜਥੇਦਾਰ ਸੀਗੇ, ਭਾਵੇਂ ਸ਼੍ਰੋਮਣੀ ਕਮੇਟੀ ਹੁਣ ਤੱਕ ਦੇਖਿਆ ਹੀ ਹੈ ਵੀ ਉਹ ਐਗਜ਼ੈਕਟਿਵ ਲਾਉਂਦੀ ਆਈ ਆ, ਪਰ ਸਾਰੀ ਕਮਾਂਡ ਸੀਗੀ ਗਿਆਨੀ Raghvirsingh ਦੇ ਹੱਥ ਵਿੱਚ ਸੀਗੀ। ਤੇ ਜਿਹੜੇ ਦੂਜੇ ਜਥੇਦਾਰ ਸੀਗੇ Geaniharpreetsingh ਜੀ ਸੀਗੇ, ਉਹ ਵੀ ਉਹਨਾਂ ਦੇ ਨਾਲ ਸੀਗੇ, ਤੇ ਗਿ.ਸੁਲਤਾਨ ਸਿੰਘ ਜੀ ਸੀਗੇ, ਇਹ ਵੀ ਇਹਨਾਂ ਦੇ ਨਾਲ ਸੀ। ਇਹ ਵੱਡਾ ਫੈਸਲਾ ਜਿਹੜਾ ਸੀਗਾ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਟੱਬਰ ਸੀਗਾ, ਜਾਣੀ ਸੁਖਬੀਰ ਸਿੰਘ ਬਾਦਲ ਉਹਨੇ ਅਕਾਲੀ ਦਲ ਦੇ ਖਿਲਾਫ ਜਿਹੜੇ ਉਸ ਵੇਲੇ ਉਹਨਾਂ ਵੱਲੋਂ ਜਿਹੜਾ ਸਰਸੇ ਵਾਲਾ ਮਾਫੀ ਦੀ ਗੱਲ ਕੀਤੀ ਗਈ ਸੀ ਇਹਨੂੰ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਲੈ ਕੇ ਜਿਹੜਾ ਉਹਨਾਂ ਦੇ ਖਿਲਾਫ ਇੱਕ ਵੱਡਾ ਫੈਸਲਾ, ਇੱਕ ਇਤਿਹਾਸਕ ਫੈਸਲਾ ਜਿਹੜਾ ਸੀਗਾ ਉਹ ਆਇਆ ਸੀਗਾ, ਜਿਸ ਦੀ ਸਮੂਹ ਸਿੱਖ ਸੰਗਤਾਂ ਦੇ ਵਿੱਚ ਪੂਰੀ ਦੁਨੀਆ ਦੁਨੀਆ ਤੱਕ ਵੱਡੀ ਚਰਚਾ ਹੋਈ ਸੀਗੀ ਵੀ ਇਹ ਬਹੁਤ ਵਧੀਆ ਫੈਸਲਾ, ਪਰ ਲੇਟ ਲਿਆ ਗਿਆ ਫੈਸਲਾ ਜਿਹੜਾ ਹੈਗਾ। ਪਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉੱਥੇ ਜੋ ਕੁਛ ਹੋਇਆ ਸਭ ਨੇ ਲਾਈਵ ਦੇਖਿਆ, ਅੱਖਾਂ ਦੇ ਆਪਣੇ ਨਾਲ ਦੇਖਿਆ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉੱਤੇ ਇਹ ਵੀ ਦੋਸ਼ ਲੱਗੇ ਵੀ ਉਹ ਮੁੱਕਰੇ ਨੇ ਉਹਦੇ ਤੋਂ ਜਾ ਕੇ, ਵੀ ਉਹਨਾਂ ਨੇ ਆ ਕੇ ਕਹਿਤਾ, ਦਮਦਮਾ ਸਾਹਿਬ ਜਾ ਕੇ ਕਹਿਤਾ ਵੀ ਮੈਂ ਤਾਂ ਐਵੇਂ ਹੀ ਸੀਗਾ, ਮੰਨ ਲਿਆ, ਪਰ ਅਸੀਂ ਕੋਈ ਅਪਰਾਧ ਨਹੀਂ ਕੀਤਾ। ਸਭ ਕੁਝ ਹੋਣ ਦੇ ਬਾਵਜੂਦ ਵੀ ਪਰ ਉਸ ਤੋਂ ਬਾਅਦ ਜਿਹੜਾ ਸੀਗਾ ਗੱਲ ਸਿਰੇ ਤੇ ਪੁੱਜਦੇ ਕਰੀਏ, ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਸ਼੍ਰੋਮਣੀ ਕਮੇਟੀ ਦੀ ਵਰਤੋਂ ਕਰਕੇ ਇਹ ਜਿਹੜੇ ਦੋਸ਼ ਲੱਗੇ ਸੀ Sromniakalidal ਉੱਤੇ ਵੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਵਰਤੋਂ ਕਰਦੇ ਹੋਇਆਂ ਇਹਨਾਂ ਜਥੇਦਾਰਾਂ ਨੂੰ ਆਪਣੇ ਤੋਂ ਬਦਲਾ ਲਊ ਭਾਵ ਦੇ ਨਾਲ ਲਾਂਭੇ ਕਰਨ ਦੀ ਜਿਹੜੀ ਕਵਾਇਦ ਸ਼ੁਰੂ ਕੀਤੀ ਸੀਗੀ। ਉਹਦੇ ਵਿੱਚ ਸਾਹਮਣੇ ਆਇਆ ਸੀਗਾ ਵੀ ਜਿਹੜਾ Geaniharpreetsingh ਨੂੰ ਜਿਹੜਾ ਸੀਗਾ ਲਾਹਿਆ ਗਿਆ ਸੀਗਾ ਤੇ ਦੂਜੇ ਪਾਸੇ ਜਿਹੜੇ ਗਿਆਨੀ Raghvirsingh ਸੀਗੇ, ਉਹਨਾਂ ਨੂੰ ਵੀ ਲਾਹਿਆ ਗਿਆ ਸੀਗਾ ਸ਼੍ਰੋਮਣੀ ਕਮੇਟੀ ਨੇ ਵਰਤੋਂ ਕਰਦੇ। ਪਰ ਉਦੋਂ ਸਾਹਮਣੇ ਗੱਲ ਜਿਹੜੀ ਇਹ ਵੱਡੀ ਬਣ ਗਈ ਆ ਜਦੋਂ ਜਥੇਦਾਰ Raghvirsingh ਵੱਲੋਂ ਇੱਕ ਜਿਹੜਾ ਸੀਗਾ ਕੇਸ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਸੀਗਾ, ਸ਼ਾਇਦ ਮੈਂ ਗਲਤ ਨਾ ਹੋਵਾਂ, ਮਾਨਯੋਗ ਹਾਈ ਕੋਰਟ ਵਿੱਚ ਪਾਇਆ ਦਰਜ ਕੀਤਾ ਸੀਗਾ ਵੀ ਮੈਨੂੰ ਜਿਹੜੀ ਮੇਰਾ ਜਿਹੜਾ ਉਹ ਹੈੱਡ ਗ੍ਰੰਥੀ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ, ਵੀ ਉਹਨਾਂ ਨੂੰ ਅਹੁਦੇ ਤੋਂ ਮੁਕਤ ਧੱਕੇ ਨਾਲ ਕਰਨ ਦੀ ਜਿਹੜੀ ਉਹਨਾਂ ਨੂੰ ਕੋਈ ਜਾਣਕਾਰੀ ਸੀਗੀ। ਤੇ ਪਰ ਅੰਦਰਗਤੀ ਕੀ ਸਮਝੌਤਾ ਹੋਇਆ, ਕਿਸੇ ਵੇਲੇ ਤਾਂ ਗਿਆਨੀ Raghvirsingh ਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਸਾਹ ਭਰਦੇ ਸੀਗੇ, ਜਿਸ ਨੂੰ ਲੈ ਕੇ ਹੀ ਸ਼੍ਰੋਮਣੀ ਅਕਾਲੀ ਦਲ, ਨਵੇਂ ਅਕਾਲੀ ਦਲ ਦਾ ਗਠਨ ਹੋਇਆ, ਜਿਹਨੂੰ ਸੁਧਾਰ ਅਕਾਲੀ ਦਲ ਵੀ ਕਿਹਾ ਗਿਆ। ਪਰ ਉਸ ਤੋਂ ਬਾਅਦ ਫੌਰਨ ਬਾਅਦ ਜਿਹੜਾ ਗਿਆਨੀ Raghvirsingh ਦਾ ਬਿਆਨ ਆਇਆ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਹੁਦਾ ਸੀ ਉਹ ਵੱਡਾ ਸੀਗਾ। ਕਿਤੇ ਨਾ ਕਿਤੇ ਅੰਦਰੋਂ ਜਿਹੜੀ ਸੀਗੀ, ਮੇਰਾ ਮੰਨਣਾ ਜਾਂ ਸਿੱਖ ਸਿਆਸੀ ਹਲਕਿਆਂ ਦਾ ਮੰਨਣਾ ਵੀ ਉਹ ਸ਼੍ਰੋਮਣੀ ਕਮੇਟੀ ਦੇ ਨਾਲ ਗਿਆਨੀ Raghvirsingh ਜੀ ਦਬਾਅ ਥੱਲੇ ਆਏ। ਉਹਨਾਂ ਦਬਾਅ ਥੱਲੇ ਆਉਣ ਤੋਂ ਬਾਅਦ ਜਿਹੜਾ ਫੈਸਲਾ ਉਹਨਾਂ ਦੇ ਮੁਤਾਬਕ ਚੱਲਣ ਲੱਗ ਪਏ। ਸ਼ਾਇਦ ਜਿਹੜੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਜੀ ਨੇ ਜਿਹੜੇ ਕਾਇਮ ਮਕਾਮ ਬਣਾਏ ਇਹਨਾਂ ਨੇ ਉਸ ਵੇਲੇ ਅਡਹਾਕ ਲਾਏ ਨੇ ਭਾਵੇਂ, ਪਰ ਉਹ ਉਹਨਾਂ ਦੀ ਤਾਜਪੋਸ਼ੀ ਦੇ ਲੈ ਕੇ ਮੇਰਾ ਮੰਨਣਾ ਵੀ ਸ਼ਾਇਦ ਉਦੋਂ ਇਹ ਫੈਸਲਾ ਹੋ ਗਿਆ ਸੀਗਾ ਵੀ ਤੁਸੀਂ ਉਹਨਾਂ ਨੂੰ ਪ੍ਰਵਾਨਗੀ ਦੇ ਦਿਓ। ਦੂਜੇ ਪਾਸੇ ਜਿਹੜੀ ਉਸ ਵੇਲੇ ਕੁਲਦੀਪ ਸਿੰਘ ਗੜਗੱਜ ਨੂੰ ਚੋਰੀ ਚੋਰੀ 2 ਵਜੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਤਾਜਪੋਸ਼ੀ ਜਿਹੜੀ ਕਰ ਦਿੱਤੀ ਗਈ ਸੀਗੀ, ਜਿਹੜੀ ਸਿੱਖ ਹਲਕਿਆਂ ਦੇ ਵਿੱਚ ਵੱਡੀ ਜਿਹੜੀ ਹਲਚਲ ਪੈਦਾ ਹੋਈ ਸੀ, ਇਹ ਚਰਚਾ ਹੋਈ ਸੀ ਇਹਦੇ ਉੱਤੇ ਵੀ ਅੱਜ ਤੱਕ ਤਾਂ ਕਦੇ ਵੀ ਜਿਹੜਾ ਅਜਿਹਾ ਨਹੀਂ ਹੋਇਆ। ਉਸ ਨੂੰ ਪੂਰਾ ਕਰਨ ਵਾਸਤੇ ਵੀ, ਉਸ ਤੇ ਪਰਦਾ ਪਾਉਣ ਵਾਸਤੇ ਵੀ ਦੁਬਾਰਾ ਜਿਹੜੀ ਤਾਜਪੋਸ਼ੀ ਹੋਣੀ ਜ਼ਰੂਰੀ ਸੀਗੀ। ਔਰ ਤੀਜੀ ਗੱਲ ਇਹਦੇ ਵਿੱਚ ਇਹ ਸੀਗੀ ਵੀ ਸਿੱਖ ਸਿਧਾਂਤਾਂ ਦੇ ਵਿੱਚ ਇੱਕ ਵੱਡੀ ਗੱਲ ਹੁੰਦੀ ਹੈ, ਜਦੋਂ ਵੀ ਕੋਈ ਜਥੇਦਾਰ ਨੂੰ ਨਿਯੁਕਤ ਕੀਤਾ ਜਾਂਦਾ, ਜਿਹੜੀਆਂ ਸਿੱਖ ਜਥੇਬੰਦੀਆਂ ਹੁੰਦੀਆਂ ਨੇ, ਜਿਹੜੀ ਨਿਹੰਗ ਸਿੰਘ ਸਿੱਖ ਜਥੇਬੰਦੀਆਂ ਨੇ, ਉਹ ਵੱਡੀਆਂ ਜਥੇਬੰਦੀਆਂ ਗਿਣੀਆਂ ਜਾਂਦੀਆਂ ਨੇ। ਉਹਨਾਂ ਦੇ ਸੰਤ ਬਲਬੀਰ ਸਿੰਘ ਜੀ ਜਿਹੜੇ ਸੀਗੇ ਹਰੀਆਂ ਵੇਲਾਂ ਵਾਲੇ ਸ਼ਾਇਦ, ਉਹਨਾਂ ਵੱਲੋਂ ਜਿਹੜੀ ਸੀਗੀ ਉਹ ਜਿਹੜੀ ਤਾਜਪੋਸ਼ੀ ਦੀ ਪੱਗ ਸੀਗੀ ਉਸ ਵੇਲੇ ਆ, ਹੁਣ ਜਿਹੜੀ ਲੰਘ ਗਈ ਹੈ ਤਰੀਕ, ਉਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀ ਦਿੱਤੀ ਗਈ ਆ। ਪਰ ਉਸ ਤੋਂ ਪਿੱਛੇ ਚੱਲ ਕੇ ਦੇਖਿਆ ਜਾਵੇ ਗੁਰਪ੍ਰੀਤ ਜੀ, ਇਹ ਸਾਰੇ ਦੇ ਜੇ ਆਪਾਂ ਦੂਜੀ ਪੱਖ ਫੇਰ ਆਪਾਂ ਦੇਖਦੇ ਹਾਂ, ਉਸ ਤੋਂ ਪਹਿਲਾਂ ਪਹਿਲਾਂ ਗੱਲ ਇਹ ਨਜ਼ਰ ਆ ਪੈ ਜਾਂਦੀ ਆ ਵੀ ਹੁਣ ਸਾਰਾ ਕੰਮ ਨਿਬੜ ਗਿਆ। ਹੁਣ ਜਥੇਦਾਰ ਜੀ ਪ੍ਰਵਾਨਿਤ ਹੋ ਗਏ, ਗਿਆਨੀ Raghvirsingh ਤੇ ਸੁਲਤਾਨ ਸਿੰਘ ਨੂੰ ਵੀ ਅੱਗੇ ਚੇਂਜ ਕਰ ਦਿੱਤਾ ਗਿਆ, ਉਹਨੂੰ ਰਿਵਰਟ ਕਰਕੇ ਇੱਕ ਗ੍ਰੰਥੀ ਸਿੰਘ ਲਾ ਨਿਯੁਕਤ ਕਰ ਦਿੱਤਾ ਗਿਆ ਤੇ ਪਰ ਦੂਜੇ ਪਾਸੇ ਗਿਆਨੀ Raghvirsingh ਨੂੰ ਵੀ ਕਹਿੰਦੇ ਛੁੱਟੀ ਜਾਣ ਦਾ ਜਿਹੜਾ ਸੂਚਨਾ ਪ੍ਰਾਪਤ ਹੋਈਆਂ ਨੇ ਵੀ ਉਹਨਾਂ ਨੂੰ ਆਖਿਆ ਗਿਆ ਵੀ ਤੁਸੀਂ ਵੀ ਛੁੱਟੀ ਚਲੇ ਜਾਓ, ਨਹੀਂ ਸ਼ਾਇਦ ਉਹਨਾਂ ਦੇ ਖਿਲਾਫ ਕੋਈ ਵੱਡੀ ਕਾਰਵਾਈ ਜਾਂ ਉਹਨੂੰ ਬਦਲਣ ਦੀ ਕਾਰਵਾਈ ਨਾ ਕਰਨੀ ਪਵੇ।
ਪਰ ਖਾਸ ਤੌਰ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਤਾਂ ਬਾਬਾ ਬਲਵੀਰ ਸਿੰਘ ਜੀ ਜਿਹੜੇ ਪ੍ਰਮੁੱਖ ਨੇ ਬੁੱਢਾ ਦਲ
ਜੀ,
ਉਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਸੰਬੋਧਨ ਕੀਤਾ ਜਿਸ ਦਿਨ ਜਿਹੜੀ ਹੈ ਕਹਿ ਲਈਏ ਕਿ ਦੁਬਾਰਾ ਇਹਨਾਂ ਦੀ ਜਿਹੜੀ ਹੈ ਤਾਜਪੋਸ਼ੀ ਹੋਈ ਜਥੇਦਾਰ ਸਾਹਿਬ ਦੀ। ਹਾਲਾਂਕਿ ਜਥੇਦਾਰ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ ਤੁਹਾਡੀ ਅਸੀਂ ਕੋਈ ਕਿੰਤੂ ਪਰੰਤੂ ਕਰ ਰਹੇ, ਲੇਕਿਨ ਗੱਲਾਂ ਆਮ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ, ਉਹ ਤੋਂ ਬਾਅਦ ਸਵਾਲ ਕਈ ਉੱਠੇ ਨੇ। ਹੁਣ ਤੁਸੀਂ ਜ਼ਿਕਰ ਕੀਤਾ ਕਿ ਗਿਆਨੀ Raghvirsingh ਹੋਰਾਂ ਦੀ ਛੁੱਟੀ ਦਾ ਜਿਹੜਾ ਹੈ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਗਿਆਨੀ Raghvirsingh ਦੇ ਨਾਲ ਨਾਲ ਗਿਆਨੀ ਸੁਲਤਾਨ ਸਿੰਘ ਤੇ Geaniharpreetsingh ਹੋਰੀ, ਇਹਨਾਂ ਦੀ ਕਾਫੀ ਨੇੜਤਾ ਅੱਜ ਵੀ ਹੈ, ਨੇੜਤਾ ਇਹਨਾਂ ਦੀ।
ਜੀ।
ਸ਼ਾਇਦ ਇਹੀ ਕਾਰਨ ਸੀ ਕਿ ਉਸ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਹੋਇਆ, 2 ਦਸੰਬਰ ਦੀ ਮੈਂ ਗੱਲਬਾਤ ਕਰ ਰਿਹਾ, ਉਸ ਮੌਕੇ ਤੇ ਜਿਹੜਾ ਹੁਕਮਨਾਮਾ ਹੋਇਆ, ਭਾਵੇਂ ਕਿ Sromniakalidal ਦੇ ਸਾਡੇ ਸੋਰਸਿਸ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਕੁਝ ਅਜਿਹੇ ਫੈਸਲੇ ਕੀਤੇ ਗਏ ਜੋ ਕਿ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਫਿਰ ਵੀ ਪ੍ਰਵਾਨ ਕੀਤਾ। ਉਹ ਕਹਿੰਦੇ ਕਿ ਅਸੀਂ ਜੋ ਸਾਡੀਆਂ ਸੇਵਾਵਾਂ ਲੱਗੀਆਂ, ਜਿਨ੍ਹਾਂ ਜਿਨ੍ਹਾਂ ਦੀਆਂ ਵੀ ਲੱਗੀਆਂ, ਅਸੀਂ ਖਿੜੇ ਮੱਥੇ ਪ੍ਰਵਾਨ ਕੀਤੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ ਸਿੱਖਾਂ ਦੇ ਲਈ, ਉੱਥੋਂ ਜੋ ਫੈਸਲਾ ਹੋ ਗਿਆ ਉਹ ਸੁਪਰੀਮ ਹੈ ਸਾਡੇ ਲਈ। ਅਗਲੀ ਗੱਲ ਆਈ ਕਿ ਗਿਆਨੀ ਸੁਲਤਾਨ ਸਿੰਘ ਨੂੰ ਹੁਣ ਜਿਸ ਤਰੀਕੇ ਨਾਲ ਸ਼੍ਰੀ ਮੁਕਤਸਰ ਸਾਹਿਬ ਦਾ ਗ੍ਰੰਥੀ ਸਿੰਘ ਲਾਇਆ ਗਿਆ, ਗਿਆਨੀ Raghvirsingh ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਉਹਨਾਂ ਦਾ ਤਬਾਦਲਾ ਹੁੰਦਾ ਹੈ? ਕਿਉਂਕਿ ਪਿਛਲੇ ਦਿਨੀ ਇੱਕ ਅੱਧੇ ਦਿਨ ਪਹਿਲਾਂ ਹੀ ਜਿਹੜੀ ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਗਿਆਨੀ ਸੁਲਤਾਨ ਸਿੰਘ ਹੋਰਾਂ ਦੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ, ਉਹ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਹੈ ਕਿ ਉਹ ਤੋਂ ਬਾਅਦ ਇਹ ਤਬਦੀਲੀ ਹੋਈ ਹੈ। ਉਹ ਤੋਂ ਬਾਅਦ ਤਬਦੀਲੀ ਹੋਣ ਤੋਂ ਬਾਅਦ ਹੁਣ ਗਿਆਨੀ Raghvirsingh ਦਾ ਛੁੱਟੀ ਦਾ ਜ਼ਿਕਰ ਕੀ ਸੱਚ ਹੈ ਨਹੀਂ ਸੱਚ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸਾਡੇ ਸੋਰਸਿਸ ਦੱਸ ਰਹੇ ਨੇ ਕਿ ਗਿਆਨੀ Raghvirsingh ਦਾ ਹੁਣ ਅਗਲਾ ਨੰਬਰ ਹੋ ਸਕਦਾ, ਯਾਨੀ ਕਿ ਉਹ ਦਰਬਾਰ ਸਾਹਿਬ ਹੈੱਡ ਗ੍ਰੰਥੀ ਨੇ, ਲੇਕਿਨ ਹੁਣ ਉਹਨਾਂ ਦੀਆਂ ਸੇਵਾਵਾਂ ਤਬਦੀਲ ਕੀਤੀਆਂ ਜਾ ਸਕਦੀਆਂ ਨੇ, ਕਿਸੇ ਹੋਰ ਪਾਸੇ ਤਬਦੀਲ ਕੀਤੀਆਂ ਜਾ ਸਕਦੀਆਂ ਨੇ ਜਾਂ ਕੋਈ ਵੱਡਾ ਫੈਸਲਾ ਉਹਨਾਂ ਬਾਬਤ ਵੀ ਲਿਆ ਜਾ ਸਕਦਾ ਹੈ। ਕਿਉਂਕਿ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਜੀ ਸਿਆਸਤ ਦੇ ਵਿੱਚ ਜਿਸ ਤਰੀਕੇ ਦੀ ਸ਼ਾਖ ਸੀ ਜਾਂ ਫਿਰ ਫੈਸਲੇ ਤੋਂ ਬਾਅਦ ਮੁਆਫੀ ਤੋਂ ਬਾਅਦ ਜਿਹੋ ਜਿਹੀ ਹੋਈ, ਉਹ ਥੋੜੀ ਇੰਟਰਲਿੰਕ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਦੇ ਵਿੱਚ ਹੁੰਦੀ ਹੋਈ ਨਜ਼ਰ ਆ ਰਹੀ।
ਗੁਰਪ੍ਰੀਤ ਜੀ, ਵੱਡੀ ਗੱਲ ਤੇ ਇਹ ਹੁੰਦੀ ਆ ਜਦ ਥਾਣੇਦਾਰ ਨੂੰ ਲਾ ਕੇ ਨਾ ਸੰਤਰੀ ਬਣਾ ਦਿੱਤਾ ਜਾਵੇ ਥਾਣੇ ਮੂਹਰੇ ਖੜਾ ਕਰਨ ਵਾਸਤੇ ਵੀ ਜਾ ਤੂੰ ਉੱਥੇ ਖੜਦਾ ਜਾ ਕੇ, ਮੇਰਾ ਨਹੀਂ ਮੰਨਣਾ ਹੈਗਾ ਵੀ ਉਹ ਸੰਤਰੀ ਦੀ ਨੌਕਰੀ ਨੂੰ ਪ੍ਰਵਾਨ ਕਰੂਗਾ, ਕਿਉਂਕਿ ਉਹ ਇੱਕ ਵੱਡੀ ਡੀਮੋਰਲਾਈਜ਼ ਕਰਨ ਦੀ, ਡੀਫੇਮ ਕਰਨ ਦੀ ਜਿਹੜੀ ਗੱਲ ਜਿਹੜੀ ਹੁੰਦੀ ਆ ਇਹ।
ਹੂੰ ਹੂੰ ਹੂੰ
ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਇਹ ਰਸਤਾ ਦਿੱਤਾ ਗਿਆ ਹੋਵੇ ਗਿਆਨੀ Raghvirsingh ਨੂੰ ਵੀ ਤੁਸੀਂ ਲੰਬੀ ਛੁੱਟੀ ਚਲੇ ਜਾਓ ਕਿ ਤਾਂ ਕਿ ਸਾਨੂੰ ਵੀ ਇਹੋ ਜਿਹਾ ਹਥਿਆਰ ਨਾ ਵਰਤਣਾ ਪਵੇ ਵੀ ਤੁਸੀਂ ਵੀ ਥੱਲੇ ਨਾ ਹੋਵੋ। ਕਿਉਂਕਿ ਦੂਜੇ ਪਾਸੇ ਪ੍ਰਵਾਨਗੀ ਵੇਲੇ ਵੀ ਨਾ ਕੁਲਦੀਪ ਸਿੰਘ ਗੜਗੱਜ ਜਿਹੜੀ ਨੂੰ ਪ੍ਰਵਾਨਗੀ ਮਿਲੀ ਆ, ਉਹ ਵੀ ਇਹਨਾਂ ਦੋ ਜਥੇਦਾਰਾਂ ਨੂੰ ਵਰਤਿਆ ਗਿਆ ਉਸ ਵਿੱਚ, ਇਹਨਾਂ ਦੀਆਂ ਸੇਵਾਵਾਂ ਲਈਆਂ ਗਈਆਂ ਨੇ।
ਹੂੰ
ਤੇ ਸ਼ਾਇਦ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਸਾਰੇ ਅੰਦਰੋਗਤੀ ਜਿਹੜਾ ਚੁੱਪ ਚੁੱਪੇ ਸਾਰਾ ਜਿਹੜੀ ਕਾਰਵਾਈ ਹੋਣ ਦੀ ਸੰਭਾਵਨਾ ਅੱਗੇ ਵੱਧਦੀ ਨਜ਼ਰ ਆ ਰਹੀ ਹੈ।
ਤੇ ਦੂਸਰੇ ਪਾਸੇ ਜੇਕਰ ਆਪਾਂ ਗੱਲਬਾਤ ਕਰੀਏ, ਹਾਲਾਂਕਿ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਜਿਹੜੀ ਹੈ ਉਹ ਦੇ ਨਾਲ ਸਾਡਾ ਕੋਈ ਪਰਸਨਲ ਤਾਲੁਕਾਤ ਨਹੀਂ ਹੈ, ਲੇਕਿਨ ਜਥੇਦਾਰ ਸਾਹਿਬ ਦਾ ਜਿਹੜਾ ਹੈ ਉਹ ਸਿਰਮੌਰ ਹੈ, ਉਹਨਾਂ ਦਾ ਆਦਰ ਮਾਨ ਸਤਿਕਾਰ ਉਸ ਹਿਸਾਬ ਦੇ ਨਾਲ ਬਰਕਰਾਰ ਹੈ, ਕਿਉਂਕਿ ਜਿਵੇਂ ਉਹ ਹੁਕਮ ਸੁਣਾਉਂਦੇ ਨੇ ਉਹ ਸਾਰੇ ਸਿੱਖਾਂ ਨੂੰ ਪ੍ਰਵਾਨ ਕਰਨਾ ਬੇਹੱਦ ਲਾਜ਼ਮੀ ਹੁੰਦਾ। ਨਾਲ ਹੀ ਮੈਂ ਗੱਲਬਾਤ ਕਰੂੰਗਾ Geaniharpreetsingh ਹੋਰਾਂ ਦੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜੇਕਰ ਆਪਾਂ Sromniakalidal ਪੁਨਰ ਸੁਰਜੀਤ ਦੀ ਗੱਲਬਾਤ ਕਰ ਲੈਂਦੇ ਹਾਂ, ਥੋੜ੍ਹੀ ਜਿਹੀ ਉਹਦੀ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਦੇ ਦਿਨ ਦੇ ਵਿੱਚ ਇਸ ਤਰੀਕੇ ਨਾਲ ਚਰਚਾ ਛਿੜੀ ਹੋਈ ਹੈ ਕਿ ਅੰਦਰ ਖਾਤੇ ਬਹੁਤ ਹੀ ਚੰਗੀਆਂ ਚੀਜ਼ਾਂ ਨਹੀਂ ਚੱਲ ਰਹੀਆਂ।
ਜੀ।
Sromniakalidal ਪੁਨਰ ਸੁਰਜੀਤ ਦੇ ਵਿੱਚ ਬਹੁਤ ਹੀ ਚੰਗੀ ਜਿਹੜੀ ਹੈ ਸਥਿਤੀ ਨਹੀਂ ਚੱਲ ਰਹੀ। ਆਉਣ ਵਾਲੇ ਸਮੇਂ ਵਿੱਚ 2 ਤਰੀਕ ਦੀ ਇੱਕ ਮੀਟਿੰਗ ਰੱਖੀ ਹੋਈ ਹੈ ਇਹਨਾਂ ਨੇ।
ਜੀ।
ਪਹਿਲੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਨੇ ਰੁਝਾਨ ਦੇਖੇ ਗਏ, ਆਪੋ ਆਪਣੀ ਸਟੇਟਮੈਂਟ ਜਿਹੜੀਆਂ ਦੇਖੀਆਂ ਗਈਆਂ, ਉਹਦੇ ਵਿੱਚ ਚਰਚਾ ਇਹ ਛਿੜੀ ਹੋਈ ਹੈ ਕਿ ਜਦੋਂ ਪ੍ਰਧਾਨ ਲਾਇਆ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਬਹੁਤੇ ਲੋਕਾਂ ਨੂੰ, ਬਹੁਤੇ ਜਿਹੜੇ ਸੀਨੀਅਰ ਅਹੁਦੇਦਾਰ ਨੇ, ਸੀਨੀਅਰ ਬੰਦੇ ਨੇ ਪਾਰਟੀ ਵਿੱਚ, ਉਹਨਾਂ ਨੂੰ ਮਨਜ਼ੂਰ ਨਹੀਂ ਸੀ ਕਿ ਇਹਨਾਂ ਨੂੰ ਲਾਇਆ ਜਾਵੇ।
ਹੂੰ ਹੂੰ
ਤਾਂ ਹੁਣ ਇਹੀ ਦੇਖਣਾ ਹੋਏਗਾ ਕਿ ਕੀ ਫੈਸਲਾ ਆਉਂਦਾ, ਕਿਉਂਕਿ ਜਿੱਥੇ ਇੱਕ ਪਾਸੇ ਕਹਿ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਕਿ ਮੈਂ ਇੱਕ ਧਾਰਮਿਕ ਸ਼ਖਸੀਅਤ ਦੇ ਤੌਰ ਤੇ ਵਿਚਰ ਰਿਹਾ, ਮੈਂ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਨਹੀਂ ਲੜੂੰਗਾ, ਲੇਕਿਨ ਸਿਆਸਤ ਦੇ ਵਿੱਚ ਪਿਆਰ ਰੱਖ ਕੇ ਇੱਕ ਵਾਰੀ ਤੁਹਾਨੂੰ ਪਤਾ ਕਿ ਸਿਆਸਤ ਦਾ ਨਿੱਘ ਜਿਹਨੇ ਇੱਕ ਵਾਰੀ ਲੈ ਲਿਆ ਉਹ ਮੁੜ ਕੇ ਉਹ ਸਿਆਸਤ ਨਹੀਂ ਛੱਡ ਸਕਦਾ, ਭਾਵੇਂ ਜੋ ਮਰਜ਼ੀ ਹੋ ਜਾਵੇ।
ਜੀ।
ਲੇਕਿਨ ਹੁਣ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜੀ Sromniakalidal ਪੁਨਰ ਸੁਰਜੀਤ ਵਿਚਰ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਹੁਣ ਭਾਵੇਂ ਭਖਦਾ ਹੋਇਆ ਨਜ਼ਰ ਆਏਗਾ, ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਜਿਹੜੇ ਉਹਨਾਂ ਦੀ ਕਿਤੇ ਨਾ ਕਿਤੇ ਹਮਾਇਤ ਕਰ ਰਹੇ ਨੇ, ਕਿਹੋ ਜਿਹੇ ਰੁਝਾਨ ਦੇਖਣ ਨੂੰ ਮਿਲ ਸਕਦੇ?
ਗੁਰਪ੍ਰੀਤ ਜੀ, ਦੇਖਣ ਦੇ ਸਾਹਮਣੇ ਇਹ ਆਇਆ ਵੀ ਜਿਹੜੀ ਇੱਕ ਪਾਸੇ ਤਾਂ Sromniakalidal ਬਾਦਲ ਆ ਜਿਹੜਾ, ਉਹ ਵੱਡੀ ਹਿੰਮਤ ਦੇ ਨਾਲ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਹੂੰ
ਦੂਜੇ ਪਾਸੇ ਜਦੋਂ ਤੋਂ ਇਹ ਜਿਹੜਾ ਸੁਧਾਰ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਆ, ਇਹ ਹੋਂਦ ਚ ਆਇਆ, ਪੁਨਰ ਸੁਰਜੀਤ ਹੋਂਦ ਦੇ ਵਿੱਚ ਆਇਆ ਨਾ, ਇਹ ਉਹਨਾਂ ਉੱਠ ਨਹੀਂ ਸਕਿਆ ਹੈਗਾ ਜਿੰਨਾ ਜਿੰਨਾ ਉਸ ਵੇਲੇ ਹਵਾ ਸੀਗੀ ਵੀ ਨਵਾਂ ਅਕਾਲੀ ਦਲ ਆਉਣ ਤੋਂ ਬਾਅਦ ਜਿਹੜੀ ਆ ਉਹਦੀ ਵੱਡੀ ਇੱਕ ਪੈਂਹਠ ਹੋਊਗੀ, ਬਹੁਤ ਸਾਰੀ ਸੰਗਤ ਜੁੜੂਗੀ।
ਹੂੰ ਪੁਨਰ ਸੁਰਜੀਤ ਜਿਵੇਂ ਐ ਪੂਰਾ ਬਣਾਇਆ ਸੀ, ਭੂਮਿਕਾ ਬਣਾਈ ਸੀ। ਹਾਂ।
ਪਰ ਇਹਦੇ ਪਿੱਛੇ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਆਖੀ ਜਾਂਦੀ ਆ, ਇਹ ਇਲਜ਼ਾਮ ਵੀ ਲੱਗੇ ਨੇ ਵੀ ਇਹਨਾਂ ਨੂੰ ਜਿਹੜੀ ਸੀਗੀ ਭਾਜਪਾ ਦੀ ਜਿਹੜੀ ਸਪੋਰਟ ਸੀਗੀ ਅੰਦਰੋਂ ਗਤੀ ਪੁਨਰ ਸੁਰਜੀਤ ਅਕਾਲੀ ਦਲ ਨੂੰ।
ਹੂੰ
ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੀ ਆਖਣਾ ਸੀਗਾ, ਉਹਨਾਂ ਦੀ ਪਾਰਟੀ ਸ਼ਰੇਆਮ ਸਾਰੀ ਕਹਿ ਰਹੀ ਆ ਵੀ ਇਹ ਅੰਦਰੋਂ ਗਤੀ ਜਿਹੜੀ ਉਹਨਾਂ ਦੀ ਸਪੋਰਟ ਸੀ। ਪਰ ਜਿਹੜੇ ਹੁਣ ਸਾਡੇ ਅੰਦਰਲੇ ਸੂਤਰ ਨੇ ਉਹਨਾਂ ਦਾ ਮੰਨਣਾ ਇਹ ਆ ਵੀ ਉਹ ਜਿਹੜੀ ਸਪੋਰਟ ਸੀ ਹੁਣ ਜਿਹੜੀ ਭਾਜਪਾ ਨੇ ਉਹ ਉਹਨਾਂ ਦੇ ਵਿੱਚੋਂ ਹੱਥ ਖਿੱਚ ਲਿਆ।
ਦੇਖੋ, ਮੈਂ ਇਸ ਤੇ ਤੁਹਾਨੂੰ ਥੋੜ੍ਹੇ ਕਿ ਆਪਾਂ ਇਸ ਗੱਲ ਤੇ ਥੋੜ੍ਹੀ ਹੋਰ ਚਰਚਾ ਕਰਦੇ ਹਾਂ। ਜਿਹੜਾ ਹੱਥ ਖਿੱਚਣ ਵਾਲਾ ਤੁਸੀਂ ਗੱਲ ਕਹਿ ਰਹੇ ਹੋ, ਇਹ ਬਿਲਕੁਲ ਦਰੁਸਤ ਮੰਨੇ ਜਾ ਰਹੇ ਨੇ, ਕਿਉਂਕਿ ਇਸ ਮੌਕੇ ਤੱਕ ਹੱਥ ਖਿੱਚਣਾ ਉਹਨਾਂ ਨੂੰ ਸ਼ਾਇਦ ਪਤਾ ਲੱਗ ਗਿਆ ਕਿ ਬਹੁਤ ਹੀ ਇਹਨਾਂ ਦੀ ਸ਼ਾਖ ਹੁਣ ਪੰਜਾਬ ਦੇ ਵਿੱਚ ਨਹੀਂ ਰਹੀ।
ਹੂੰ
ਭਾਰਤੀ ਜਨਤਾ ਪਾਰਟੀ ਵੀ ਇੱਕ ਸੰਗਠਿਤ ਪਾਰਟੀ ਹੈ, ਉਹ ਵੀ ਕਹਿੰਦੇ ਨਹੀਂ ਇਸ ਤਰੀਕੇ ਨਾਲ ਮੋਹਰੇ ਸੁੱਟ ਕੇ ਦੇਖ ਰਹੇ ਨੇ ਮੈਦਾਨ ਦੇ ਵਿੱਚ ਕਿ
ਪਾਸਾ ਕਿਹਦੇ ਲੱਗਦਾ,
ਕਿਹਦਾ ਕਿਹਦਾ ਦਾਅ ਲੱਗਦਾ, ਜਿਹਦਾ ਦਾਅ ਲੱਗ ਗਿਆ ਉਹ ਮੋਹਰੇ ਨਾਲ ਹੱਥ ਮਿਲਾ ਲੈਣਾ ਭਾਰਤੀ ਜਨਤਾ ਪਾਰਟੀ ਨੇ, ਭਾਵੇਂ ਉਹ ਤੁਸੀਂ ਜਿਹੜੇ ਮਰਜ਼ੀ ਸਿਆਸੀ ਦਲ ਦੀ ਬਾਤ, ਮੈਂ ਹਾਂ, ਮੈਂ ਕਿਸੇ ਇੱਕ ਸਿਆਸੀ ਪਾਰਟੀ ਦਾ ਨਾਮ ਨਹੀਂ ਲਵਾਂਗਾ, ਉਹ ਕੋਈ ਵੀ ਸਿਆਸੀ ਪਾਰਟੀ ਹੋ ਸਕਦੀ ਹੈ, ਕਿਉਂਕਿ ਗੱਲ ਦੂਰ ਚਲੇ ਜਾਂਦੀ ਹੈ ਕਿਸੇ ਇੱਕ ਸਿਆਸੀ ਪਾਰਟੀ ਦਾ ਨਾਮ ਲੈ ਤਾਂ।
ਬਿਲਕੁਲ। ਉਹਨਾਂ ਦੀ ਸਿਆਸੀ ਖੇਡ ਹੈ।
ਲੇਕਿਨ ਹੁਣ ਦੇਖਣਾ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਪੰਜਾਬ ਦੇ ਵਿੱਚ ਇਕੱਲਿਆਂ ਤੌਰ ਤੇ ਆਪਣੀ ਸ਼ਾਖ ਬਣਾ ਪਾਉਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਹਲੇ ਨਹੀਂ ਹੈ ਇੰਨਾ ਗ੍ਰਾਫ, ਸ਼ਹਿਰਾਂ ਦੇ ਵਿੱਚ ਗ੍ਰਾਫ ਉਹਨਾਂ ਦਾ ਬਣ ਚੁੱਕਿਆ ਹੈ, ਪਰ ਸੈਂਟਰ ਲੈਵਲ ਤੇ ਜਿਸ ਹਿਸਾਬ ਦੀ ਗਤੀਵਿਧੀ ਚੱਲ ਰਹੀ ਹੈ, ਡੇ ਬਾਈ ਡੇ ਰਾਹੁਲ ਗਾਂਧੀ ਦੀ ਸ਼ਾਖ ਉੱਪਰ ਆ ਰਹੀ ਹੈ ਹੁਣ। ਇਹ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ। ਭਾਰਤੀ ਜਨਤਾ ਪਾਰਟੀ ਲੱਗੀ ਜ਼ਰੂਰ ਹੋਈ ਹੈ, ਬਿਹਾਰ ਦੀਆਂ ਚੋਣਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਤੰਤਰ ਪੂਰਾ ਲਾਇਆ ਹੋਇਆ, ਲੇਕਿਨ ਇਹ ਵੱਡਾ ਹੁਣ ਇੱਕ ਚੈਲੰਜ ਵਰਗੀ ਸਥਿਤੀ ਬਣੀ ਹੋਈ ਹੈ। ਜਿਵੇਂ ਪੰਜਾਬ ਦੇ ਵਿੱਚ ਤਰਨਤਾਰਨ ਦੀ ਬਾਈ ਇਲੈਕਸ਼ਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ, ਉਵੇਂ ਸੈਂਟਰ ਲੈਵਲ ਤੇ ਭਾਰਤੀ ਜਨਤਾ ਪਾਰਟੀ ਵੀ ਹੁਣ ਹੌਲੀ ਹੌਲੀ ਗ੍ਰਾਫ ਹੋਣਾ ਬੜਾ ਬੜਾ ਚੰਗਾ ਨਹੀਂ ਰਹਿ ਰਿਹਾ।
ਬਿਲਕੁਲ, ਪਰ ਦੂਜੇ ਪਾਸੇ ਗੁਰਪ੍ਰੀਤ ਜੀ, ਜਿਹੜੀ ਇੱਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਡੇਰਾ ਬਿਆਸ ਦੇ ਮੁਖੀ, ਉਹਨਾਂ ਵੱਲੋਂ ਜਿਹੜੀਆਂ ਅੰਦਰ ਹੀ ਗੰਦੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹ ਆਮ ਖਾਸ ਨੇ ਮੀਟਿੰਗ ਨਹੀਂ ਕਰਦੇ। ਉਹਦਾ ਸਿਆਸੀ ਮਾਨਾ ਵੱਖਰਾ ਉਹਨਾਂ ਦਾ, ਉਹਨਾਂ ਦਾ ਜਿਹੜਾ ਸਿਆਸੀ ਮਾਨਾ ਵੱਖਰਾ, ਉਹ ਕਿਤੇ ਨਾ ਕਿਤੇ Sromniakalidal ਦੀ ਪੀਢੀ ਗੰਢ ਭਾਜਪਾ ਨਾਲ ਦੁਬਾਰਾ ਮੁੜ ਤੋਂ ਪਾਉਣੀ ਚਾਹੁੰਦੇ ਨੇ,
Sromniakalidal ਬਾਦਲ,
Sromniakalidal ਬਾਦਲ ਦੇ ਨਾਲ। ਤੇ ਇਸ ਕਰਕੇ ਜਿਹੜੀ ਆ ਸਾਰੀ ਕਾਰਵਾਈ ਬੀਤੇ ਦਿਨੀ ਬਾਬਾ ਜਿਹੜੇ ਬਲਬੀਰ ਸਿੰਘ ਸੀਗੇ, ਇਹਨਾਂ ਦੇ ਨਾਲ ਵੀ ਮੀਟਿੰਗਾਂ ਦੀ ਗੱਲ ਸਾਹਮਣੇ ਆਈ ਸੀਗੀ। ਤੇ ਭਾਜਪਾ ਦੇ ਨਾਲ ਜਿਹੜੇ ਦਾਦੂਵਾਲ ਜੀ ਨੇ, ਜਿਹੜੇ ਹਰਿਆਣਾ ਦੇ ਕਮੇਟੀ ਪ੍ਰਧਾਨ ਵੀ ਰਹੇ ਨੇ ਸ਼੍ਰੋਮਣੀ ਕਮੇਟੀ ਦੀ ਉੱਥੇ ਦੀ ਜਿਹੜੀ ਸੀਗੀ, ਉਹਨਾਂ ਨਾਲ ਵੀ ਮੀਟਿੰਗ ਹੋਈ ਆ।
ਉੱਥੇ ਦੀ HSGPC ਦੇ, ਹਾਂ।
ਭਾਵੇਂ ਉਹਨਾਂ ਦੀ ਆਪਸੀ ਨੇੜਤਾ ਵੀ ਦੱਸੀ ਜਾਂਦੀ ਕਾਫੀ, ਪਰ ਫੇਰ ਵੀ ਜਿਹੜੀ ਆ ਇਹ ਜਿਹੜਾ ਇਹ ਰੰਗ ਹੋਰ ਪਾਸੇ ਜਿਹੜੀ ਇਸ ਵੇਲੇ ਜਾ ਰਿਹਾ, ਸਿਆਸੀ ਜਿਹੜਾ ਮੇਲਾ ਲੁੱਟਣ ਵਾਲੀ ਗੱਲ ਹੋਣੀ ਆ ਨਾ, ਉਹ ਹੋਰ ਪਾਸੇ ਘੁੰਮ ਰਹੀ ਆ ਕਹਾਣੀ।
ਪਰ ਜਿਸ ਹਿਸਾਬ ਨਾਲ ਚਰਚਾ ਛਿੜੀ ਹੋਈ ਹੈ ਤਾਂ ਉਸ ਹਿਸਾਬ ਨਾਲ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਗਰਮਾਹਟ ਜ਼ਰੂਰ ਹੈ, ਇਸ ਤਰੀਕੇ ਨਾਲ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਵਿੱਚ ਸਮੀਕਰਨ ਬਦਲਦੇ ਹੋਏ ਨਜ਼ਰ ਆਉਣਗੇ। ਤਰਨਤਾਰਨ ਜਿਮਨੀ ਚੋਣ ਦੀ ਜੇਕਰ ਗੱਲਬਾਤ ਕੀਤੀ ਜਾਏ ਤਾਂ ਉੱਥੇ ਦਾ ਜਿਹੜਾ ਰਿਜ਼ਲਟ ਹੈ, ਸਿਆਸੀ ਮਾਹਰ ਦੱਸ ਰਹੇ ਨੇ ਕਿ ਕਾਫੀ ਹੱਦ ਤੱਕ ਉਹਦੇ ਉੱਪਰ ਲੋਕਾਂ ਦੀਆਂ ਹੁਣ ਨਜ਼ਰਾਂ ਟਿਕੀਆਂ ਹੋਈਆਂ ਨੇ। ਉਸ ਤੋਂ ਬਾਅਦ ਤਰਨਤਾਰਨ ਦੀ ਬਾਈ ਇਲੈਕਸ਼ਨ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਜਿਹੜੀ ਇਲੈਕਸ਼ਨ ਹੈ, ਇਹ ਵੀ ਸੋਰਸਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਜੇ ਤਾਂ ਤਰਨਤਾਰਨ ਦੀ ਬਾਈ ਇਲੈਕਸ਼ਨ ਸਰਕਾਰ ਸਰ ਕਰਨ ਦੇ ਵਿੱਚ ਕਾਮਯਾਬ ਰਹੀ ਤਾਂ ਉਹ ਜਿਹੜੀਆਂ ਚੋਣਾਂ ਨੇ ਉਹ ਸਮੇਂ ਸਿਰ ਹੋ ਸਕਦੀਆਂ ਨੇ। ਇੱਕ ਵਾਰੀ ਤਾਂ ਪੋਸਟਪੋਨ ਹੋ ਗਈਆਂ, ਜੇਕਰ ਸਥਿਤੀ ਡਾਵਾਂਡੋਲ ਲੱਗਦੀ ਨਜ਼ਰ ਆਈ ਤਾਂ ਉਸ ਜਿਹੜੀਆਂ ਚੋਣਾਂ ਨੇ ਉਹ ਅੱਗੇ ਵੀ ਹੋ ਸਕਦੀਆਂ ਨੇ, ਯਾਨੀ ਕਿ ਉੱਥੋਂ ਕਾਫੀ ਹੱਦ ਤੱਕ ਸਥਿਤੀ ਕਲੀਅਰ ਹੋਊਗੀ। ਕਈ ਬੰਦੇ ਹਲੇ ਉਡੀਕ ਕਰ ਰਹੇ ਨੇ ਕਿ ਅਸੀਂ ਜਿਹੜੀਆਂ ਪਾਰਟੀਆਂ ਦੇ ਵਿੱਚ ਤਬਦੀਲੀਆਂ ਕਰਨੀਆਂ ਨੇ ਜਾਂ ਫਿਰ ਦਲ ਬਦਲਣਾ, ਆਪਣਾ ਸਿਆਸੀ ਦਲ ਬਦਲਣਾ, ਉਹ ਕਹਿੰਦੇ ਕਿ ਅਸੀਂ ਤਰਨਤਾਰਨ ਦੀ ਬਾਈ ਇਲੈਕਸ਼ਨ ਦੇਖ ਰਹੇ ਹਾਂ।
ਜੀ
ਇਹ ਪੂਰੇ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਅਜਿਹੀ ਜਿਹੜੇ ਨੇ ਸਿਰਕੱਢ ਲੀਡਰ ਨੇ, ਜਿਹੜੇ ਆਪਣਾ ਨੂੰ ਟਕਸਾਲੀ ਕਹਾਉਂਦੇ ਨੇ, ਭਾਵੇਂ ਕਿਹੜੀ ਵੀ ਸਿਆਸੀ ਪਾਰਟੀ ਨਾਲ ਜੁੜੇ ਹੋਣ, ਹੁਣ ਉਡੀਕ ਕਰ ਰਹੇ ਨੇ ਕਿ ਤਰਨਤਾਰਨ ਦੀ ਇਲੈਕਸ਼ਨ ਤੋਂ ਬਾਅਦ ਦੇਖਾਂਗੇ ਕਿੰਨਾ ਕੁ ਗ੍ਰਾਫ ਹੈ।
ਬਿਲਕੁਲ ਬਿਲਕੁਲ
ਕਿਉਂਕਿ Sromniakalidal ਬਾਦਲ ਦੀ ਜੇਕਰ ਗੱਲਬਾਤ ਕੀਤੀ ਜਾਏ ਤਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੁਖਬੀਰ ਬਾਦਲ ਇਸ ਤਰੀਕੇ ਨਾਲ ਗਰਾਊਂਡ ਪੱਧਰ ਤੇ ਆਏ ਕਿ ਕਾਫੀ ਹੱਦ ਤੱਕ ਲੋਕਾਂ ਨੇ ਉਹਨਾਂ ਨੂੰ ਜਿਹੜਾ ਹੈ ਆਪਣੇ ਹੱਥਾਂ ਤੇ ਚੱਕਿਆ।
ਜੀ।
ਆਹ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਉਹਦਾ ਕਿੰਨਾ ਕੁ ਰਿਜ਼ਲਟ ਦੇਖਣ ਨੂੰ ਮਿਲਦਾ, ਕਿੰਨੀ ਕੁ Sromniakalidal ਆਪਣਾ ਵੋਟ ਬੈਂਕ ਹੈ ਜਿਹੜਾ ਪਲੱਸ ਕਰਦੇ, ਕਿਉਂਕਿ ਹੁਣ ਤੱਕ ਦਾ ਇਤਿਹਾਸ ਰਿਹਾ ਕਿ ਇੱਥੇ ਜਿਹੜੀ ਤਰਨਤਾਰਨ ਦੀ ਸੀਟ ਹੈ ਇਹ Sromniakalidal ਦੀ ਰਹੀ। ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਥੋਂ ਦੇ, ਜਿਹੜੇ Sromniakalidal ਚੋਂ ਗਏ ਨੇ, ਉਹੀ ਪਹਿਲਾਂ ਆਮ ਆਦਮੀ ਪਾਰਟੀ ਨੇ ਉਹ ਉਮੀਦਵਾਰ ਨੂੰ ਜਿਹੜਾ ਹਾਰਿਆ ਉਹਨੂੰ ਹੀ ਹਰਾਇਆ, ਹੁਣ ਉਹਨੂੰ ਜਿਤਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਉਹਦਾ ਪ੍ਰਚਾਰ ਕੀਤਾ ਗਿਆ ਕਿ ਜੇ ਨਸ਼ਾ ਖਤਮ ਕਰਨਾ ਤਾਂ ਇਹਨੂੰ ਹਰਾ ਦਿਓ, ਉਹੀ ਹੁਣ ਆਮ ਆਦਮੀ ਪਾਰਟੀ ਚ ਆ ਗਿਆ, ਉਹ ਕਹਿੰਦੇ ਜੀ ਨਸ਼ਾ ਖਤਮ ਕਰਨਾ ਇਹਨੂੰ ਜਿਤਾ ਦਿਓ।
ਜਿਤਾ ਦਿਓ।
ਇਹ ਦੋਹਰਾ ਮਾਪਦੰਡ ਹੋ ਗਿਆ, ਇਹ ਬੜੀ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਪਰ ਗੁਰਪ੍ਰੀਤ ਜੀ, ਉੱਥੇ ਤੁਸੀਂ ਤਰਨਤਾਰਨ ਦੀ ਗੱਲ ਕਰਦੇ ਹੋ, ਤਰਨਤਾਰਨ ਦੇ ਵਿੱਚ ਉੱਥੇ ਸਾਰੇ ਪੰਥਕ ਵੋਟ ਨੂੰ ਲੈ ਕੇ ਵੀ ਅਸੀਂ, ਕਿਉਂਕਿ ਉਹ ਹਲਕਾ ਹੀ ਪੰਥਕ ਆ, ਇਸ ਨੂੰ ਲੈ ਕੇ ਜਿਹੜੀਆਂ ਸਾਰੇ ਸਿਆਸੀ ਦਲ ਨੇ, ਜਿਵੇਂ ਸਾਰੇ ਹੀ ਨਾ ਸਾਰੇ ਮਰਾਸੀ ਬਣ ਜਾਂਦੇ ਨੇ, ਉਹ ਗੱਲ ਹੋ ਗਈ ਵੀ ਸਾਡਾ ਸਾਰਾ ਟੱਬਰ ਮਰਾਸੀਆਂ ਦਾ, ਸਾਰਿਆਂ ਨੇ ਹੀ ਕਹਿਤਾ ਵੀ ਅਸੀਂ ਵੀ ਪੰਥਕ ਆ, ਬਾਦਲ ਵਾਲੇ ਕਹਿੰਦੇ ਅਸੀਂ ਪੰਥਕ ਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡਾ ਬੰਦਾ ਵੀ ਪੰਥਕ ਆ, ਤੇ ਦੂਜੇ ਅੰਮ੍ਰਿਤਪਾਲ ਵਾਲੇ ਕਹਿੰਦੇ ਅਸੀਂ ਤਾਂ ਪੰਥਕ ਹੈਗੇ ਹੀ ਹੈਗੇ ਆ, ਤੇ ਸਾਰੇ ਪੰਥਕ ਬਣ ਗਏ। ਇਸ ਕਰਕੇ ਹੁਣ ਲੋਕ 705 ਨੇ, ਕਰੀਏ ਤਾਂ ਕੀ ਕਰੀਏ, ਸਾਰੇ ਟੱਬਰੇ ਪੰਥਕਾਂ ਦਾ ਹੋ ਗਿਆ।
ਚਲੋ ਉਹ ਇੱਕ ਕਹਿ ਸਕਦੇ ਇੱਕ ਵੱਖਰਾ ਇਸ਼ੂ ਹੈ। ਤੇ ਹੋਰ ਪੰਜਾਬ ਦੇ ਕੋਈ ਖਾਸ ਵਿਸ਼ੇ ਜਿਹੜੇ
ਪੰਜਾਬ ਦੀ ਜਿਹੜੀ ਇੱਕ ਗੱਲ ਆ ਨਾ, ਇੱਕ ਕਹਿੰਦੇ ਇਹਨਾਂ ਦੇ ਐਮਐਲਏ ਨੇ ਚੰਦ ਚਾੜਤਾ,
ਸ਼ੁਤਰਾਣਾ ਤੋਂ ਵਿਧਾਇਕ ਹੈ ਜਿਹੜਾ,
ਸ਼ੁਤਰਾਣੇ ਤੋਂ ਵਿਧਾਇਕ ਦੇ ਉੱਤੇ ਇਲਜ਼ਾਮ ਲੱਗੇ ਨੇ। ਉਹਨਾਂ ਨੇ ਇੱਕ ਕੋਈ ਸੋਸ਼ਲ ਮੀਡੀਆ ਤੇ ਬੰਦਾ ਪੇਜ ਚਲਾਉਂਦਾ, ਕੋਈ ਐਕਟਿਵਿਸਟ ਆ, ਉਹ ਬੰਦੇ ਦੇ ਕਹਿੰਦੇ ਲੱਤਾਂ ਤੋੜਨ ਦਾ ਇਲਜ਼ਾਮ ਲੱਗ ਗਿਆ, ਉਹਦੇ ਚੱਕ ਕੇ ਲੱਤਾਂ ਤੋੜੀਆਂ ਗਈਆਂ ਨੇ।
ਚੱਕ ਕੇ ਲੱਤਾਂ ਤੋੜ ਦਿੱਤੀਆਂ। ਹਾਂ।
ਹਰਿਆਣੇ ਦੇ ਵਿੱਚ ਉਹ ਤੇ ਮਾਮਲਾ ਉਹਨਾਂ ਤੇ ਦਰਜ ਹੋਇਆ। ਕੀ ਹੁਣ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਆ ਜਿਹੜੀ, ਉਹ ਕਾਰਵਾਈ ਕਰਨਗੇ?
ਇਹ ਵੱਡਾ ਸਵਾਲ ਹੈ ਕਿਉਂਕਿ 11 ਜਣਿਆਂ ਦੇ ਪਰਚਾ ਦਰਜ ਹੋਇਆ। ਇਹ ਪਹਿਲਾ ਵਿਧਾਇਕ ਨਹੀਂ, ਆਪਾਂ ਬੀਤੇ ਦਿਨ ਦੀ ਵੀ ਚਰਚਾ ਕੀਤੀ ਸੀ, ਪੰਜਾਬ ਦੇ ਵਿੱਚ ਦਿਨੋਂ ਦਿਨ ਵਿਧਾਇਕ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੇ ਹੋ ਰਹੇ ਨੇ। ਆਖਿਰ ਇਸ ਤਰੀਕੇ ਦੇ ਨਾਲ ਹੁਣ ਉਹ ਗਤੀਵਿਧੀਆਂ ਕਰ ਰਹੇ ਨੇ ਕਿ ਮੌਜੂਦਾ ਪੰਜਾਬ ਸਰਕਾਰ ਨੂੰ ਜਵਾਬ ਦੇਣਾ ਔਖਾ ਹੋਇਆ,
ਔਖਾ ਹੋ ਜਾਂਦਾ। ਉੱਤੋਂ ਵੋਟਾਂ ਦਾ ਸਮਾਂ ਨੇੜੇ ਆ ਰਿਹਾ, ਤਰਨਤਾਰਨ ਦੀ ਚੋਣ ਸਿਰ ਤੇ ਬੈਠੀ ਆ, ਕੀ ਇਹਦੇ ਖਿਲਾਫ ਕਾਰਵਾਈ ਹੋਣ ਦੀ ਸੰਭਾਵਨਾ ਵੱਧ ਸਕਦੀ ਆ?
ਵੋਟਾਂ ਦਾ।
ਜੇ ਨਹੀਂ ਤਾਂ ਹਰਿਆਣਾ ਨੇ ਤਾਂ ਕਰ ਦੇਣੀ ਆ ਕਿ ਉੱਥੇ ਭਾਜਪਾ ਦੀ ਸਰਕਾਰ ਆ।
ਹਰਿਆਣੇ ਵਾਲੇ ਨੇ ਤਾਂ ਅਸਲ ਵਿੱਚ ਕਾਰਵਾਈ ਕਰਤੀ, ਉਹਨਾਂ ਦਾ ਮਾਮਲਾ ਦਰਜ ਕਰਤਾ। ਇਹਦੇ ਜਿਹੜੇ ਆਪਣਾ ਸ਼ੁਤਰਾਣਾ ਤੋਂ ਵਿਧਾਇਕ ਨੇ, ਇਹਨਾਂ ਦੇ ਪੁੱਤਰਾਂ ਸਣੇ ਟੋਟਲ ਕੁੱਲ 11 ਤੇ ਪਰਚਾ ਦਰਜ ਹੋਇਆ।
ਮਾਮਲਾ ਦਰਜ ਹੋਇਆ।
ਤਾਂ ਹੁਣ ਅੱਗੇ ਦੀ ਕੀ ਕਾਰਵਾਈ ਰਹੇਗੀ, ਇਹ ਹਰਿਆਣਾ ਪੁਲਿਸ ਜਿਹੜੀ ਹੈ ਉਹ ਬਖੂਬੀ ਤਰੀਕੇ ਦੇ ਨਾਲ ਪ੍ਰਕਿਰਿਆ ਕਰ ਰਹੀ ਹੈ, ਲੇਕਿਨ ਪੰਜਾਬ ਸਰਕਾਰ ਨੂੰ ਇਸ ਤੇ ਜਵਾਬ ਦੇਣਾ ਬੇਹੱਦ ਮੁਸ਼ਕਲ ਹੋਇਆ ਹੋਇਆ, ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਹਰੇਕ ਹਥਕੰਡਾ ਅਪਣਾਉਣ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ।
ਗੁਰਪ੍ਰੀਤ ਜੀ, ਅੱਜ ਜਿਹੜਾ ਪੰਜਾਬ ਦੇ ਕੀ ਪੂਰੇ ਭਾਰਤ ਦੇ ਵਿੱਚ ਇੱਕ ਵੱਡਾ ਦਿਨ ਆ, ਉਹ ਕਿਸ ਤਰ੍ਹਾਂ ਵੱਡਾ ਦਿਨ ਆ? ਅੱਜ ਦੇ ਦਿਨ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ Indragandhi ਸੀਗੀ, ਉਹਦਾ ਕਤਲ ਹੋਇਆ ਸੀਗਾ।
ਉਹਦਾ 31 October ਨੂੰ Indragandhi ਦਾ ਕਤਲ ਉਹਨਾਂ ਦੇ ਸੁਰੱਖਿਆ ਗਾਰਡਾਂ ਵੱਲੋਂ ਕੀਤਾ ਗਿਆ ਸੀਗਾ। ਇੱਥੇ ਵਿਸ਼ੇਸ਼ ਤੌਰ ਤੇ ਵਰਣਨਯੋਗ ਗੱਲ ਇਹ ਵੀ ਆ ਵੀ ਉਹ ਕਾਤਲ ਹੋਇਆ ਕਿਉਂ ਸੀਗਾ, ਕਿਉਂਕਿ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਹਰਿਮੰਦਰ ਸਾਹਿਬ ਉੱਤੇ ਜਿਹੜੇ ਹਮਲਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ Indragandhi ਦੇ ਸੁਰੱਖਿਆ ਗਾਰਡਾਂ ਵੱਲੋਂ satwantsingh ਤੇ Beantsingh ਵੱਲੋਂ ਜਿਹੜਾ ਸੀਗਾ ਗੋਲੀਆਂ ਮਾਰ ਕੇ ਉਹਦਾ ਜਿਹੜਾ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਸੀਗੀ, ਉਹ ਕੀ ਪੈਦਾ ਹੋਈ ਸੀ ਭਲਾ? ਬਹੁਤ ਮਾੜੀ ਸਥਿਤੀ ਪੈਦਾ ਹੋਈ ਸੀਗੀ। ਪੂਰੇ ਦੇਸ਼ ਦੇ ਵਿੱਚ ਦੰਗੇ ਹੋਏ ਸੀਗੇ, ਦੰਗੇ ਫਸਾਦ ਹੋਏ ਸੀਗੇ, ਜਿਸ ਵਿੱਚ ਇੱਕ ਫਿਰਕੇ ਦੇ ਲੋਕਾਂ ਦਾ ਵੱਡਾ ਘਾਣ ਹੋਇਆ ਸੀਗਾ। ਥਾਂ ਥਾਂ ਦੇ ਕਾਨਪੁਰ, ਬੋਕਾਰੋ, ਦਿੱਲੀ ਦੇ ਵਿੱਚ ਜਿਹੜਾ ਸ਼ਰੇਆਮ ਚਿੱਟਾ ਤਾਂਡਵ ਨਾਚ ਜਿਹੜਾ ਸੀਗਾ ਉਸ ਵੇਲੇ ਦੀ ਸਰਕਾਰ ਦੇ ਰਹਿਬਰੀ ਥੱਲੇ ਜਿਹੜਾ ਖੇਡਿਆ ਗਿਆ ਸੀਗਾ, ਕਿਉਂਕਿ ਉਸ ਵੇਲੇ ਦੇ ਜਿਹੜੇ ਮਰਹੂਮ ਪ੍ਰਧਾਨ ਮੰਤਰੀ ਦੇ ਜਿਹੜੇ ਪੁੱਤਰ ਸੀਗੇ ਰਾਜੀਵ ਗਾਂਧੀ, ਉਹਨਾਂ ਨੇ ਵੀ ਸ਼ਾਇਦ ਕਿਤੇ ਨਾ ਕਿਤੇ ਖੁੱਲ੍ਹੀ ਛੁੱਟੀ ਦੇਣ ਦੀ ਉਹਨਾਂ ਦੇ ਜਿਹੜੀ ਗੱਲ ਸਾਹਮਣੇ ਆਈ ਸੀਗੀ। ਤੇ ਇਸ ਕਰਕੇ ਸਾਰਾ ਦੇਸ਼ ਦੇ ਵਿੱਚ ਅੱਜ ਦਾ ਦਿਨ ਜਿਹੜਾ 31 ਅਕਤੂਬਰ ਆ, ਉਹ ਬਹੁਤ ਵਧੀਆ ਨਹੀਂ ਗਿਣਿਆ ਗਿਆ ਹੈਗਾ।
ਹਾਲਾਂਕਿ ਤੁਸੀਂ ਜ਼ਿਕਰ ਕੀਤਾ ਹੈ ਪੁਰਾਣਾ, ਤੁਸੀਂ ਇਤਿਹਾਸ ਦੀਆਂ ਜਿਹੜੀਆਂ ਪਰਤਾਂ ਫਰੋਲੀਆਂ ਨੇ, ਮੇਰੀ ਕੁਝ ਗੱਲਾਂ ਯਾਦ ਆ ਗਈਆਂ, ਕਿਉਂਕਿ ਕਹਿੰਦੇ ਕਿ ਜਦੋਂ ਵਿਅਕਤੀ ਦਾ ਕੋਈ ਅੰਤ ਆਉਂਦਾ ਨਾ, ਤਾਂ ਉਹਨੂੰ ਸ਼ਾਇਦ ਪਹਿਲੇ ਨਾ ਇੰਟੀਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਇੰਡੀਕੇਸ਼ਨ ਸ਼ੁਰੂ ਹੋ ਜਾਂਦੀ ਹੈ। ਜਦੋਂ 1984 ਜਿਹੜਾ ਇਹ ਹੋਇਆ, ਇਹ ਸਿੱਖ ਨਸਲਕੁਸ਼ੀ ਹੋਈ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਦਿੱਲੀ ਦੇ ਵਿੱਚ ਜਿਵੇਂ ਦੰਗੇ ਹੋਏ, ਉਹ ਤੋਂ ਬਾਅਦ ਜਿਹੜੀ Indragandhi ਸੀ ਉਹ ਚਿੰਤਾ ਦੇ ਵਿੱਚ ਸੀ। ਪਤਾ ਉਹਨੂੰ ਵੀ ਲੱਗ ਗਿਆ ਸੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਉਹ ਬਹੁਤ ਵੱਡੀ ਗਲਤੀ ਹੋ ਗਈ। ਰਾਤਾਂ ਦੀ ਨੀਂਦ ਨਹੀਂ ਜਿਹੜੀ ਕਿਤੇ ਨਾ ਕਿਤੇ ਹਰਾਮ ਜਿਹੜੇ ਉਸ ਸਮੇਂ ਦੇ ਪੱਤਰਕਾਰਾਂ ਨੇ ਰਿਪੋਰਟਾਂ ਦਿੱਤੀਆਂ, ਉਹਨਾਂ ਦੀਆਂ ਵੀ ਕੋਈ ਗੱਲਾਂ ਹੋਈਆਂ ਸਾਬਕਾ ਪ੍ਰਧਾਨ ਮੰਤਰੀ Indragandhi ਹੋਰਾਂ ਨਾਲ, ਚਿੰਤਤ ਨਜ਼ਰ ਆਉਂਦੇ ਸੀ।
ਨਹੀਂ ਸੀ ਆਉਂਦੀ ਉਹਨੂੰ।
ਜਿਹੜੇ ਉੱਥੋਂ ਦੇ ਵਰਕਰ ਸੀ ਪੀਐਮ ਆਫਿਸ ਦੇ ਵਿੱਚ, ਉਹ ਵੀ ਉਹਨਾਂ ਦੀ ਵੀ ਸਟੇਟਮੈਂਟਾਂ ਨੇ, ਕਿਤਾਬਾਂ ਲਿਖੀਆਂ ਗਈਆਂ ਨੇ, ਉਹ ਵੀ ਕਹਿੰਦੇ ਸੀ ਕਿ ਆਪਣੇ ਆਪ ਸਟ੍ਰੈਸ 'ਚ ਰਹਿੰਦੇ ਸੀ ਪ੍ਰਧਾਨ ਮੰਤਰੀ ਉਸ ਮੌਕੇ ਤੇ, ਕਿਉਂਕਿ ਉਹਨਾਂ ਨੂੰ ਸ਼ਾਇਦ ਪਤਾ ਲੱਗ ਗਿਆ ਸੀ ਕਿ ਮੇਰੇ ਤੋਂ ਬਹੁਤ ਜਿਹੜਾ ਹੈ ਵੱਡਾ ਸਟੈਪ ਹੋ ਗਿਆ, ਬਹੁਤ ਗਲਤ ਸਟੈਪ ਹੋ ਗਿਆ।
ਗੁਰਪ੍ਰੀਤ ਜੀ, ਤੁਸੀਂ ਪਤੇ ਦੀ ਗੱਲ ਕੀਤੀ ਆ, ਅੱਜ ਤਾਂ ਇਤਿਹਾਸ ਆ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਹੈਗਾ। ਕੋਈ ਵੀ ਜਵਾਨ ਆ ਜਿਹੜਾ, ਕੋਈ ਵੀ ਇਨਸਾਨ ਆ ਜਿਹੜਾ ਉਹ ਇਤਿਹਾਸ ਪੜ੍ਹ ਲਵੇ, ਜਿਹੜੇ ਨੇ ਵੀ ਸਿੱਖ ਕੌਮ ਨਾਲ ਮੱਥਾ ਲਾਇਆ ਉਹ ਜਿਉਂਦਾ ਨਹੀਂ ਰਿਹਾ।
ਦੇਖੋ, ਇਹ ਇਤਿਹਾਸ ਦੇ ਵਿੱਚ ਰਹੀ ਹੈ, ਕਿਉਂਕਿ ਜਿਹੜਾ ਮੈਂ ਇਸ ਗੱਲ ਨੂੰ ਕਲੈਰਿਟੀ ਦੇ ਦੇਵਾਂ ਕਿ ਜਬਰ ਜ਼ੁਲਮ ਨਾਲ ਜਿਹੜਾ ਹੈ ਗੁਰੂ ਸਾਹਿਬਾਨ ਤੋਂ ਬਾਅਦ ਤਮਾਮ ਜਿਹੜੇ ਸਿੱਖ ਨੇ ਉਹਨਾਂ ਦੀ ਲੜਾਈ ਅੱਜ ਵੀ ਚੱਲ ਰਹੀ ਹੈ, ਚੱਲਦੀ ਰਹੂਗੀ। ਇਹ ਵੀ ਗੱਲ ਕਲੈਰਿਟੀ ਹੈ ਕਿ ਜਬਰ ਜ਼ੁਲਮ ਦੇ ਖਿਲਾਫ ਉਸ ਮੌਕੇ ਮੁਗਲ ਸਲਤਨਤ ਨੂੰ ਖਤਮ ਕੀਤਾ, ਕਿਸ ਤਰੀਕੇ ਨਾਲ ਕੀਤਾ ਇਹ ਸਭ ਭਲੀ ਭਾਂਤ ਜਾਣਦੇ ਨੇ, ਮਤਲਬ ਕਿ ਸਿੱਖ ਕੌਮ ਦਾ ਇਤਿਹਾਸ ਸਭ ਜਾਣਦੇ ਨੇ, ਜਿਵੇਂ ਇਹਨਾਂ ਨੇ ਜ਼ਿਕਰ ਕੀਤਾ। ਇਹਦੇ ਨਾਲ ਇੱਕ ਕੋਰਿਲੇਟ ਗੱਲ ਕਰਦੇ ਇੱਕ ਹੋਰ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ। ਦਿਲਜੀਤ ਦੋਸਾਂਝ ਦਾ ਅੱਜ ਜਿਹੜਾ
ਮੈਂ ਗੁਰਪ੍ਰੀਤ ਜੀ ਤੁਹਾਨੂੰ ਇੱਥੇ ਵਿਸ਼ਰਾਮ ਦਿੰਦਾ ਹੋਇਆ ਇੱਕ ਗੱਲ ਹੋਰ ਜ਼ਰੂਰੀ ਕਰ ਦਵਾਂ ਪਹਿਲਾਂ ਦੇ ਵਿੱਚ, ਕਿਉਂਕਿ ਬਾਅਦ ਚ ਚੰਗੀ ਨਹੀਂ ਲੱਗਣੀ ਗੱਲ ਉਹ। ਅੱਜ ਦਾ ਦਿਨ ਸੀ ਜਿਹੜਾ ਬਹੁਤ ਭਿਆਨਕ ਦਿਨ ਸੀਗਾ।
ਅੱਜ ਦੇ ਦਿਨ ਦਿੱਲੀ ਦੇ ਵਿੱਚ ਲੋਕਾਂ ਨੂੰ, ਸਿੱਖਾਂ ਨੂੰ, ਜਿਹੜੇ ਇੱਕ ਵੱਖਰੇ ਫਿਰਕੇ ਦੇ ਲੋਕ ਸੀਗੇ, ਉਹਨਾਂ ਨੂੰ ਭਜਾ ਭਜਾ ਕੇ, ਸਾੜ ਸਾੜ ਕੇ ਮਾਰਿਆ ਗਿਆ ਸੀਗਾ।
ਜਿਹਦੇ ਸਿੱਖਾਂ ਦੇ ਨਾਲ ਨਾਲ ਹਿੰਦੂ ਵੀਰ ਵੀ ਸੀ, ਐਸੀ ਇੱਕ ਕਿਸੇ ਕਮਿਊਨਿਟੀ ਦੀ ਨਹੀਂ ਮੈਂ ਗੱਲ ਕਰਦਾ।
ਬਿਲਕੁਲ, ਉਹਦੇ ਹਿੰਦੂ ਦੀ ਮੈਂ ਤੁਹਾਨੂੰ ਗੱਲ ਦੱਸ ਦੇਣਾ, ਜਿਵੇਂ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਲੋਕ ਆਏ ਹੋਏ ਨੇ, ਉਹ ਚ ਮਹਾਜਨ ਵੀ ਨੇ, ਉਹਦੇ ਵਿੱਚ ਖੱਤਰੀ ਲੋਕ ਵੀ ਨੇ, ਉਹ ਸਾਰੇ ਸਿੱਖੀ ਧਰਮ ਨੂੰ ਜ਼ਿਆਦਾ ਨੇੜੇ ਹੋ ਕੇ ਦੇਖਦੇ ਨੇ, ਮੰਨਦੇ ਨੇ। ਸ਼ਾਇਦ ਉਹਨਾਂ ਕਰਕੇ ਤਾਂ ਉਹਨਾਂ ਦਾ ਵੀ ਜ਼ਿਆਦਾ ਨੁਕਸਾਨ ਹੋਇਆ। ਤੇ ਪਰ ਉੱਥੇ ਵੱਡੀ ਜਿਹੜੀ ਗੱਲ ਅੱਜ ਤੱਕ ਜਿਹੜੀ ਇੱਕ ਭਾਵਨਾ ਨਾਲ ਅੰਦਰੋਂ ਦੁਖੀ ਹਿਰਦੇ ਵਾਲੀ ਗੱਲ ਕਹਿ ਸਕਦੇ ਹਾਂ ਆਪਾਂ, ਉੱਥੇ ਇੱਕ ਕਲੋਨੀ ਬਣੀ ਹੋਈ ਆ, ਸਿੱਖ ਵਿਧਵਾਵਾਂ ਕਲੋਨੀ, ਭਾਰਤ ਦੇ ਮੱਥੇ ਤੇ ਕਲੰਕ ਆ, ਸਿੱਖਾਂ ਦੇ ਮੱਥੇ ਤੇ ਕਲੰਕ ਆ। ਅੱਜ ਭਾਵੇਂ ਸ਼੍ਰੋਮਣੀ ਕਮੇਟੀ ਆ ਜਿਹੜੀ, ਉਹ ਵੱਡੀਆਂ ਗੱਲਾਂ ਕਰਦੀ ਆ ਐਡਾ ਬਜਟ ਹੋਣ ਦੇ ਬਾਵਜੂਦ ਵੀ, ਪਰ ਦਿੱਲੀ ਦੇ ਵਿੱਚ ਜਿਹੜੀ ਸਿੱਖ ਵਿਧਵਾ ਕਲੋਨੀ ਬਣੀ ਹੋਈ ਆ, ਜਿਹਨੂੰ ਸ਼ਾਇਦ ਦਿੱਲੀ ਕਮੇਟੀ ਆ ਜਿਹੜੀ ਉਹੀ ਦੇਖਦੀ ਆ, ਕਿਸੇ ਨੇ ਸਾਰ ਨਹੀਂ ਲਏ ਕਿ ਕੋਈ 39-40 ਦੇ ਕਰੀਬ ਕੇਸ ਉਸ ਦੰਗਿਆਂ ਦੇ ਜਿਹੜੇ ਸੀਗੇ ਹੋਏ, ਦਰਜ ਹੋਏ ਸੀ, ਪਰ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਜੇ ਥੋੜੇ ਬੰਦੇ ਨੂੰ ਇਨਸਾਫ ਸਜ਼ਾ ਹੋਈ ਆ ਨਾ, ਉਹ ਵੀ ਨਾਮਾਲੂਮ ਸਜ਼ਾ ਹੋਈ ਆ, ਜਦ ਕਿ ਇੱਕ ਆਮ ਜਿਹੜੀ ਬਣਦੀ ਸੀਗੀ ਫਾਂਸੀ ਤੱਕ ਦੀ ਸਜ਼ਾ, ਜਿਵੇਂ ਸਿੱਖਾਂ ਦੇ ਜਿਹੜੇ ਸਿੱਖਾਂ ਨੂੰ ਜਿਵੇਂ ਜੇ ਸੁੱਖਾ ਜੰਦਾ ਜਾਂ ਹੋਰ ਜਿਹੜੇ ਬੰਦੇ ਸੀਗੇ, ਉਹਨਾਂ ਨੂੰ ਫਾਂਸੀ ਤੱਕ ਦੀ ਸਜ਼ਾ ਦਿੱਤੀ ਗਈ ਸੀਗੀ। ਇਸ ਤਰ੍ਹਾਂ satwantsingh ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਗਈ ਸੀਗੀ। ਤੇ Beantsingh ਦਾ ਪਹਿਲਾਂ ਹੀ ਉਸ ਵੇਲੇ ਮੌਕੇ ਤੇ ਹੀ ਜਿਹੜੇ Indragandhi ਦੇ ਦੂਜੇ ਗਨਮੈਨ ਸੀਗੇ, ਉਹਨਾਂ ਵੱਲੋਂ ਜਿਹੜਾ ਮੌਕੇ ਤੇ ਮਾਰ ਦਿੱਤਾ ਗਿਆ ਸੀਗਾ। ਪਰ ਗੱਲ ਇੱਥੇ ਵਰਣਨਯੋਗ ਆ ਕਿ ਸਿੱਖਾਂ ਨੂੰ ਅੱਜ ਜੇ ਕੋਈ ਵੱਖਰੇ ਦੇਸ਼ ਦੀ ਗੱਲ ਚੱਲਦੀ ਆ ਨਾ, ਭਾਰਤ ਦੀ ਜਿਹੜੀ ਭਾਰਤ ਦੀ ਸਰਕਾਰਾਂ ਨੇ ਕੋਈ ਇਨਸਾਫ ਨਹੀਂ ਦੇ ਸਕੀਆਂ ਹੈਗੀਆਂ, ਜਿਸ ਕਰਕੇ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਇਹ ਵੱਖਵਾਦੀ ਸੋਚ ਆ ਪਨਪਦੀ ਆ। ਅਗਰ ਸਰਕਾਰਾਂ ਸਿੱਖਾਂ ਨੂੰ ਨਾਲ ਲੈ ਕੇ ਚੱਲਣ, ਕਿਉਂਕਿ ਸਿੱਖ ਨੂੰ, ਭਾਰਤ ਨੂੰ ਵੱਡੀ ਅੱਗੇ ਲਿਜਾਣ ਵਾਲੇ ਸਿੱਖ ਕੌਮ ਦਾ ਵੱਡਾ ਹਿੱਸਾ ਦੇ ਵਿੱਚ।
ਪਰ ਅਸਲ ਦੇ ਵਿੱਚ ਨਾ ਕੁਝ ਕੁ ਬੰਦੇ ਜਿਹੜਾ ਹੈ ਕਈ ਵਾਰੀ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ ਕਿਸੇ ਫਿਰਕੇ ਨੂੰ ਲੈ ਕੇ, ਉਹ ਤੋਂ ਵੀ ਸੁਚੇਤ ਹੋਣ ਦੀ ਬੜੀ ਜਿਹੜੀ ਹੈ ਗੱਲਬਾਤ ਲਾਜ਼ਮੀ ਬਣਦੀ ਹੈ। ਤਾਂ ਤੁਸੀਂ ਤਫਸੀਲ ਦੇ ਨਾਲ ਗੱਲਬਾਤ ਦਾ ਜ਼ਿਕਰ ਜ਼ਰੂਰ ਕੀਤਾ, ਪੁਰਾਣੇ ਇਤਿਹਾਸਕ ਜਿਹੜੇ ਪੰਨੇ ਤੁਸੀਂ ਫਰੋਲੇ ਨੇ, ਉਹਦੇ ਨਾਲ ਦਿਲਜੀਤ ਦੋਸਾਂਝ ਦਾ ਮੈਂ ਜ਼ਿਕਰ ਕੀਤਾ ਸੀ। ਦਿਲਜੀਤ ਦੋਸਾਂਝ ਨੇ ਜਿਸ ਤਰੀਕੇ ਨਾਲ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜਿਹੜਾ ਐਂਟਰੀ ਲਈ ਹੈ, ਉਹ ਤੋਂ ਬਾਅਦ ਗੁਰਪਤਵੰਤ ਪੰਨੂ ਵਿਦੇਸ਼ ਦੇ ਵਿੱਚ ਬੈਠਾ ਉਹਨੂੰ ਧਮਕੀ ਦਿੰਦਾ ਹੈ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੂੰ ਕਿ ਤੇਰੇ ਸ਼ੋਅ ਨਹੀਂ ਲੱਗਣ ਦੇਣੇ ਅਸੀਂ, ਕਿਉਂਕਿ ਤੂੰ ਉਸ ਵਿਅਕਤੀ ਦੇ, ਉਸ ਸ਼ਖਸੀਅਤ ਦੇ ਪੈਰੀਂ ਹੱਥ ਲਾਏ ਨੇ ਜਿਸ ਦਾ ਲਿੰਕ 1984 ਜਾਂ 1990 ਤੋਂ ਬਾਹਰ ਜਿੰਨੇ ਇੱਕ ਦੋ ਜਿਹੜੇ ਦੰਗੇ ਹੋਏ ਨੇ ਉਹਨਾਂ ਦੇ ਨਾਲ ਹੈ, ਸ਼ਾਇਦ 93 94 ਜੇ ਮੈਂ ਗਲਤ ਨਾ ਹੋਵਾਂ। ਉਹਨਾਂ ਦਾ ਜਿਹੜਾ ਇਹ ਜ਼ਿਕਰ ਕੀਤਾ ਗੁਰਪਤਵੰਤ ਪੰਨੂ ਨੇ ਕਿ ਤੂੰ ਪੈਰੀਂ ਹੱਥ ਕਿਉਂ ਲਾਏ, ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੂੰ ਜਿਹੜੀ ਇਹ ਗੱਲਬਾਤ ਕੀਤੀ ਗਈ ਹੈ। ਲੇਕਿਨ ਅੱਜ ਜਿਹੜਾ ਸ਼ੋਅ ਟੈਲੀਕਾਸਟ ਵੀ ਹੋਣਾ, ਅੱਜ ਜਦੋਂ ਸ਼ੋਅ ਟੈਲੀਕਾਸਟ ਹੋਏਗਾ ਉਸ ਦੇ ਵਿੱਚ ਤੁਸੀਂ ਸਾਰੇ ਦੇਖ ਵੀ ਲਓਗੇ, ਹਾਲਾਂਕਿ ਪਹਿਲਾਂ ਹੀ ਜਿਹੜੀਆਂ ਫੋਟੋਆਂ ਜਿਹੜੀਆਂ ਸਾਹਮਣੇ ਆ ਗਈਆਂ ਸੀ, ਲੇਕਿਨ ਇਸ ਦੇ ਵਿੱਚ ਦਿਲਜੀਤ ਦੋਸਾਂਝ ਨੇ ਆਪਣਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦਾ ਮੈਨੂੰ ਕੋਈ ਉਹ ਨਹੀਂ ਹੈ ਕਿ ਮੈਂ ਉੱਥੇ ਕਿਸੇ ਫਿਲਮ ਦੀ ਪ੍ਰਮੋਸ਼ਨ ਨਹੀਂ ਸੀ ਕਰਨ ਗਿਆ, ਮੈਂ ਉੱਥੇ ਕੋਈ ਆਪਣੀ ਪ੍ਰਮੋਸ਼ਨ ਨਹੀਂ ਸੀ ਕਰਨ ਗਿਆ, ਮੈਂ ਉੱਥੇ ਗਿਆ ਇਸ ਗੱਲ ਕਰਕੇ ਸੀ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਕੁਝ ਪੈਸਾ ਕਮਾ ਕੇ ਯੋਗਦਾਨ ਪਾਇਆ ਜਾਵੇ, ਜਿੰਨੇ ਮੈਂ ਪੈਸੇ ਉੱਥੋਂ ਜਿੱਤੇ ਉਹ ਹੜ੍ਹ ਪੀੜਤਾਂ ਨੂੰ ਹੀ ਦੇਣੇ ਨੇ। ਇਸ ਦੇ ਨਾਲ ਕੋਈ ਅਜਿਹੀ ਗੱਲ ਨਹੀਂ ਸੀ। ਪੰਜਾਬ, ਪੰਜਾਬੀਅਤ ਨੂੰ ਜਿਹੜਾ ਹੈ ਮੈਂ ਪ੍ਰਫੁੱਲਤ ਕਰਨ ਦੇ ਲਈ ਹਮੇਸ਼ਾ ਉਪਰਾਲੇ ਕਰਦਾ। ਲੇਕਿਨ ਕੀ ਮੰਨਣਾ ਤੁਹਾਡਾ ਕਿ ਇਸ ਤਰੀਕੇ ਦੇ ਨਾਲ ਜੋ ਸਿਨੈਰੀਓ ਇਹ ਚੱਲਿਆ ਜਾਂ ਫਿਰ ਗੁਰਪਤਵੰਤ ਪੰਨੂ ਨੇ ਇਹ ਧਮਕੀ ਦਿੱਤੀ, ਅਕਸਰ ਹੀ ਉਸ ਦੁਆਰਾ ਧਮਕੀ ਦਿੱਤੀ ਜਾਂਦੀ ਹੈ, ਤਾਂ ਇਹ ਜਿਹੜਾ ਮੱਥਾ ਟੇਕਣ ਦੀ ਗੱਲਬਾਤ ਜਾਂ ਪੈਰੀ ਹੱਥ ਗੋਡੀ ਹੱਥ ਲਾਉਣ ਦੀ ਗੱਲਬਾਤ ਹੋਈ ਹੈ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਗੁਰਪ੍ਰੀਤ ਜੀ, ਜਿਹੜਾ ਇੱਕ ਗਾਇਕ ਹੁੰਦਾ ਨਾ, ਬਹੁਤ ਨੀਵਾਂ ਹੁੰਦਾ ਉਹ ਅੰਦਰੋਂ। ਇਹਨਾਂ ਦੇ ਵਿੱਚ ਇੱਕ ਬਹੁਤ ਗਾਇਕਾਂ ਦੇ ਵਿੱਚ ਨਿਮਰਤਾ ਵੱਡੀ ਹੁੰਦੀ ਆ। ਉਹ ਉਸ ਵੇਲੇ ਭਾਵਨਾ ਦੇ ਵਹਿਣ 'ਚ ਹੁੰਦੇ ਨੇ, ਉਹ ਇਹ ਨਹੀਂ ਦੇਖਦੇ ਵੀ ਬੰਦਾ, ਉਹ ਸਿਰਫ ਇਹ ਦੇਖਦੇ ਨੇ ਵੀ ਸਨਮਾਨ ਦੇ ਕੇ ਮੈਂ ਵੱਡਾ ਹੋ ਜਾਊਂਗਾ।
ਵੈਸੇ ਪੰਜਾਬ ਦੀ ਪੰਜਾਬੀਅਤ ਦੀ ਇਹ ਰਹੀ ਹੈ ਕਿ ਕੋਈ ਵੀ ਵੱਡਾ ਬੰਦਾ ਉਹਦੇ ਗੋਡੀ ਹੱਥ ਲਾਉਣੇ।
ਵੱਡੀ ਰੀਤ ਰਹੀ ਆ, ਪਰ ਅਮਿਤਾਭ ਬੱਚਨ ਦੇ ਉੱਤੇ ਨਾ ਕਿਤੇ ਨਾ ਕਿਤੇ ਇਹ ਇਲਜ਼ਾਮ ਲੱਗਦੇ ਸੀਗੇ ਵੀ ਉਸ ਵੇਲੇ ਰਾਜੀਵ ਗਾਂਧੀ ਉਹਨਾਂ, Indragandhi ਉਹਨਾਂ ਦੇ ਇਹ ਵੱਡੇ ਜਿਹੜੇ ਇਹਦੇ ਇਹ ਦਮਦਾਰ ਸੀਗੇ, ਉਹ ਨਾਲ ਸੀ ਉਹਨਾਂ ਦੇ, ਵੀ ਉਹਨਾਂ ਨੇ ਇਹ ਚੀਜ਼ ਨੂੰ ਚੰਗਾ ਮਾਣਿਆ ਵੀ ਜਿਹੜਾ ਸਿੱਖਾਂ ਦੇ ਪੰਜਾਬ ਦੇ ਵਿੱਚ ਸਾਰਾ ਕੁਝ ਹੋਇਆ ਜਾਂ ਦਿੱਲੀ ਦੰਗਿਆਂ ਦੇ ਵਿੱਚ ਹੋਇਆ, ਉਹਦੇ ਦੋਸ਼ ਜਿਹੜੀ ਉਂਗਲੀ ਸੀਗੀ ਉਹ ਅਮਿਤਾਭ ਬੱਚਨ ਵੱਲ ਗਈ ਸੀ।
ਸੈਲੀਬ੍ਰੇਟ ਕੀਤਾ ਉਹਨਾਂ ਨੇ ਬਹੁਤ ਜ਼ਿਆਦਾ ਦੇਖੋ, ਸੈਲੀਬ੍ਰੇਟ ਦਾ ਜ਼ਿਕਰ ਜ਼ਰੂਰ ਹੁੰਦਾ। ਉਹ ਆਪਾਂ ਅਕਸਰ ਦੇਖਦੇ ਹਾਂ ਕਿ ਫੋਟੋਆਂ ਵੀ ਜਿਹੜੀਆਂ ਨੇ ਰਾਜੀਵ ਗਾਂਧੀ, Indragandhi ਹੋਰਾਂ ਦੇ ਨਾਲ ਅਮਿਤਾਭ ਬੱਚਨ ਦੀਆਂ ਆਈਆਂ ਨੇ, ਮਤਲਬ ਕਿ ਪੁਰਾਣੇ ਪਾਰਟੀ ਦੇ ਨਾਲ ਉਹ ਜੁੜੇ ਹੋਏ ਨੇ।
ਅਕਸਰ ਹੁੰਦੀਆਂ ਨੇ। ਹੂੰ ਹੂੰ
ਲੇਕਿਨ ਉਸ ਮੌਕੇ ਦਾ ਜੇਕਰ ਵਰਤਾਂਤ ਆਪਾਂ ਦੇਖੀਏ, ਜਿਹੜਾ ਇਹ ਸ਼ੋਅ ਦਾ ਵਰਤਾਂਤ ਹੈ, ਉਹ ਸਪਸ਼ਟ ਕੀਤੀ ਹੈ ਗੱਲਬਾਤ ਗੁਰਪਤਵੰਤ ਪੰਨੂ ਦਾ। ਉਹਨੇ ਜੋ ਗੱਲਬਾਤ ਕਰੀ ਹੈ ਕਿ ਉਸ ਸ਼ਖਸੀਅਤ ਦੇ ਗੋਡੀ ਹੱਥ ਲਾਉਣਾ ਚੰਗੀ ਗੱਲ ਨਹੀਂ ਸੀ। ਸੋਸ਼ਲ ਮੀਡੀਆ ਤੇ ਹੋਰ ਵੀ ਕਈ ਬੰਦਿਆਂ ਨੇ ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਨੇ, ਆਪਾਂ ਦੇਖੀਆਂ ਨੇ, ਕਮੈਂਟ ਪੜ੍ਹੇ ਨੇ।
ਹੂੰ ਹੂੰ
ਲੇਕਿਨ ਦਿਲਜੀਤ ਦੋਸਾਂਝ ਨੇ ਕਿਹਾ ਕਿ ਮੇਰਾ ਉਹ ਬਿਲਕੁਲ ਵੀ ਮੇਰਾ ਆਧਾਰ ਨਹੀਂ ਸੀ, ਮੇਰਾ ਬਿਲਕੁਲ ਵਿਸ਼ਾ ਨਹੀਂ ਸੀ, ਮੈਂ ਉੱਥੇ ਆਪਣੇ ਵੱਖਰੇ ਵਿਸ਼ੇ ਨਾਲ ਗਿਆ।
ਹੂੰ
ਪੰਜਾਬ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਲਈ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੋਨਿਆਂ ਕੋਨਿਆਂ ਦੇ ਵਿੱਚ ਗੱਲਬਾਤ ਕੀਤੀ ਹੈ। ਉਹ ਆਪਾਂ ਨੂੰ ਪਤਾ ਹੀ ਹੈ, ਉਹਦਾ ਇੱਕ ਨਾਅਰਾ ਜਿਹੜਾ ਪੰਜਾਬੀ ਆ ਗਏ ਹੋਏ।
ਆ ਗਏ ਹੋਏ, ਬਿਲਕੁਲ
ਇਸ ਤਰੀਕੇ ਨਾਲ ਪੰਜਾਬ ਨੂੰ ਪ੍ਰਫੁੱਲਤ ਕਰਨਾ ਆਪਣੇ ਆਪ ਦੇ ਵਿੱਚ ਵੱਡਾ ਚੈਲੰਜ ਹੈ ਔਰ ਹਰੇਕ ਪੰਜਾਬੀ ਗਾਇਕ ਇਸ ਚੀਜ਼ ਦੀ ਕੋਸ਼ਿਸ਼ ਕਰਦਾ ਕਿ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਸ਼ਾਖ ਬਣਾਈਏ। ਇਹੀ ਕਾਰਨ ਸੀ ਕਿ ਦਿਲਜੀਤ ਦੋਸਾਂਝ ਨੇ ਵੀ ਜਿਹੜੀ ਹੈ ਇਹ ਤੇ ਗੱਲਬਾਤ ਕੀਤੀ ਹੈ।
ਜੀ।
ਤੁਸੀਂ ਹੋਰ ਕੋਈ ਗੱਲਬਾਤ ਇਸ ਮੁਤਲਕ ਕਰਨੀ ਚਾਹੁੰਦੇ ਹੋ? ਫਿਰ ਆਪਾਂ ਇਸ ਤੇ ਵਿਰਾਮ ਲਾਵਾਂਗੇ।
ਬਸ ਗੁਰਪ੍ਰੀਤ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਸਾਰੀ ਦੁਨੀਆ ਦੇ ਇਕੱਠੇ ਲੋਕ ਆ, ਇੱਕ ਮਾਲਕ ਦੇ, ਇੱਕ ਪ੍ਰਮਾਤਮਾ ਦੇ ਜਾਏ ਹੋਏ ਆ।
ਹੂੰ ਹੂੰ
ਕਿਉਂ ਨਾ ਆਪਾਂ ਵਿਤਕਰੇ ਪਾ ਕੇ ਇਹ ਛੋਟੀ ਜਿਹੀ ਜ਼ਿੰਦਗੀ ਆ ਜਿਹੜੀ ਬਰਬਾਦ ਕਰਦੇ ਆ। ਬੜੇ ਪਿਆਰ ਨਾਲ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਤੇ ਇਹੀ ਜਿਹੜੀ ਆ ਮੈਂ ਕਾਮਨਾ ਕਰਦਾ, ਕਿਉਂਕਿ ਅੱਜ ਦਾ ਦਿਨ ਬੜਾ ਭਿਆਨਕ ਸੀ ਸਿੱਖ ਕੌਮ ਵਾਸਤੇ ਵੀ, ਸਾਰਿਆਂ ਵਾਸਤੇ, ਜੇ ਇਹ ਜਿਹੜਾ ਮੁੜ ਕੇ ਨਹੀਂ ਹੋਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ। ਬਿਲਕੁਲ ਸਹੀ ਗੱਲ ਹੈ ਤੁਹਾਡੀ। ਸੋ ਅੱਜ ਦਾ ਜਿਹੜਾ ਵਿਸ਼ਾ ਸੀ ਬੜਾ ਸੈਂਸਿਟਿਵ ਇਸ਼ੂ ਸੀ। ਭਾਵੇਂ ਜਥੇਦਾਰ ਸਾਹਿਬ ਦੀ ਗੱਲਬਾਤ ਕਰ ਲਈਏ, 84 ਦੇ ਪੰਨਿਆਂ ਦੀ ਘੁੰਮਣ ਸਾਹਿਬ ਨੇ ਗੱਲਬਾਤ ਕੀਤੀ ਹੈ। ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਉਹਦੇ ਲਈ ਮਾਫੀ ਮੰਗਦੇ ਹਾਂ। ਲੇਕਿਨ ਸਾਡਾ ਵਿਸ਼ਾ ਇਹੀ ਹੁੰਦਾ ਕਿ ਦਰਸ਼ਕਾਂ ਦੇ ਨਾਲ ਸਿੱਧਾ ਰਾਬਤਾ ਕੀਤਾ ਜਾਵੇ ਔਰ ਜੋ ਚਰਚਾ ਦਾ ਵਿਸ਼ਾ ਹੈ ਉਸ ਤੇ ਪੜਚੋਲ ਕੀਤੀ ਜਾਵੇ। ਸੋ ਅੱਜ ਦੇ ਇਸ ਵਿਸ਼ੇ ਦੇ ਉੱਪਰ ਇੰਨਾ ਹੀ। ਸਾਡੇ ਚੈਨਲ Prime Today Tv ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਓ। ਸੋ ਘੁੰਮਣ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਹੈ ਵੱਖ-ਵੱਖ ਵਿਸ਼ੇ ਤੇ ਗੱਲਬਾਤ ਕੀਤੀ ਹੈ। ਸੋ ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ।